ਹਾਂਜੀ, ਆ ਗਿਆ ਹਾਈਡਰੋਜਨ ਤੇ ਇੱਧਰ ਆ ਗਿਆ ਥਿਨਰ ਆਪਣਾ ਸਪਰਿਟ ਤੇ ਆ ਹੈਗਾ ਹਾਈਡਰੋਜਨ।
ਠੀਕ ਆ।
ਇਹ ਜਿਹੜਾ ਚੀਜ਼ ਆ ਹਾਈਡਰੋਜਨ ਆ ਨਾ, ਇਹ ਆਉਂਦਾ ਜਿਹੜੀ ਪੱਥਰ ਡਾਈ ਲਾਉਣੇ, ਕਾਲਾ ਕਲਰ ਲਾਉਣੇ ਬਾਈ।
ਹੂੰ ਹੂੰ
ਪੱਥਰ ਡਾਈ ਵੀ ਤੁਹਾਨੂੰ ਦਿਖਾਉਣੀ ਡਲੀ ਵਾਲੀ ਕਿਹੜੀ ਹੁੰਦੀ ਆ। ਆਹ ਚੀਜ਼ ਆ, ਇਹ ਇਹਨੂੰ ਕਹਿੰਦੇ ਆ ਪੱਥਰ ਡਾਈ। ਇਹ ਬਤੌਰ ਮਾਲ ਤੇ ਤੁਸੀਂ ਕਹਿ ਕੇ ਲਿਆ ਸਕਦੇ, ਪੱਥਰ ਡਾਈ ਡਲੀ ਵਾਲੀ ਹੁੰਦੀ ਆ ਇਹ।
ਠੀਕ ਆ ਜੀ।
ਤੇ ਇੱਕ ਚੀਜ਼ ਇਹ 'ਚ ਸ਼ੈਂਪੂ ਥੋੜਾ ਇੱਕ ਬੂੰਦ ਵਰਤ ਹੋਣੀ ਆ, ਕੋਈ ਵੀ ਸ਼ੈਂਪੂ ਲੈ ਸਕਦੇ ਤੁਸੀਂ ਹੈਂ।
ਠੀਕ ਆ। ਠੀਕ ਆ। ਠੀਕ ਆ।
ਤੇ ਇਹ ਚੀਜ਼ਾਂ ਨੂੰ ਨਾ ਹਾਈਡਰੋਜਨ ਦੇ ਵਿੱਚ ਦੋਨਾਂ ਚੀਜ਼ਾਂ ਨੂੰ ਇਹਨਾਂ ਨੂੰ ਮਿਲਾਉਣਾ, ਜਿਵੇਂ ਕਿ ਇਹ ਪਾ ਕੇ ਤੁਹਾਨੂੰ ਬਣਾ ਕੇ ਦਿਖਾਉਣੇ ਆ ਸਪੈਸ਼ਲ।
ਹੂੰ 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 ਹੂੰ
ਤੇ ਇਹ ਆ ਜਿਹੜਾ ਹਾਈਡਰੋਜਨ ਆ, ਇਹਦੇ ਵਿੱਚ ਜਿੱਦਾਂ ਕਿ ਆਪਣੇ ਕਲਰ ਹੁੰਦੇ ਆ ਪੁੜੀਆਂ ਵਾਲੇ ਹੈਂ, ਸਪਰਿਟ ਦੇ ਵਿੱਚ ਕਲਰ ਪੈਣਾ, ਜਾਂ ਹਰਾ ਪਾ ਲਓ ਜਾਂ ਲਾਲ ਪਾ ਲਓ, ਹਨਾ, ਡਲੀ ਵਾਲਾ ਹੁੰਦਾ ਏ।
ਹੂੰ ਹੂੰ ਸਪਰਿਟ ਵਿੱਚ ਮਤਲਬ ਕੋਈ ਵੀ ਰੰਗ ਪਾ ਲਓ, ਜਿਹੜਾ ਹਾਈਡਰੋਜਨ ਆ,
ਸਪਰਿਟ 'ਚ ਰੰਗ ਪੈ ਸਕਦਾ, ਇਹ ਪੱਥਰ ਡਾਈ ਖਾਤਰ ਤਾਂ ਇਹੀ ਵਰਤਣਾ ਹਾਈਡਰੋਜਨ।
ਹਾਈਡਰੋਜਨ ਹੈ ਨਾ।
ਹਾਂ, ਤੁਹਾਨੂੰ ਦਿਖਾਉਣੇ ਆ।
ਠੀਕ ਆ ਬਾਈ, ਠੀਕ ਆ, ਠੀਕ ਆ। ਹੁਣ ਤੁਹਾਨੂੰ ਬਾਈ ਮਿਲਾ ਕੇ ਦਿਖਾਉਂਦੇ ਆ ਕਿੱਦਾਂ ਬਣਦਾ ਰੰਗ, ਹਨਾ। ਵਧੀਆ ਲੱਗਦਾ ਲਾਲ ਕਾਲਾ।
ਮਾੜਾ ਸਾਈਡ ਦਿਖਾਈ ਬਾਈ ਕਾਲਾ ਲਾਲ। ਇਹ ਕਾਲਾ ਬਾਈ, ਦੂਜੀ ਸਾਈਡ ਲਾਲ ਆ।
ਦੇਖੋ ਕਿੰਨਾ ਕਾਲਾ ਟੂਸਾ, ਲਾਲ ਟੂਸਾ।
ਦੇਖ ਤਾਂ ਉਡਾ ਕੇ ਬਾਈ ਇਹਨੂੰ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ ਹੈ ਵੀ ਸਾਰੇ ਕਬੂਤਰਾਂ ਵੀਰਾਂ ਦਾ, ਘਰ ਪਰਿਵਾਰ ਠੀਕ ਠਾਕ ਬਾਈ ਸਾਰਿਆਂ ਦਾ? ਲਓ ਜੀ, ਪਹੁੰਚ ਗਏ ਆਪਣੇ ਅੱਡੇ ਪਰ। ਬਾਕੀ ਅੱਜ ਬਾਈ ਮੌਸਮ ਵੀ ਹੁਣ ਵਧੀਆ ਹੋਣ ਲੱਗ ਗਿਆ, ਧੁੱਪ ਪੂਰੀ ਆ ਅੱਜ। ਬਾਕੀ ਬਾਈ ਕਹਿੰਦਾ ਤਾਂ ਅੱਜ ਥੋੜ੍ਹਾ ਜਿਹਾ ਰੰਗ ਰੁੰਗ ਦਾ ਕਰਨਾ ਆਪਾਂ ਜਾਨਵਰਾਂ ਨੂੰ, ਆਪਣੇ ਨਵੇਂ ਪੱਠਿਆਂ ਨੂੰ ਰੰਗ ਵੀ ਲਾਉਣਾ ਹੈ। ਪਹਿਲਾਂ ਮਿਲੋ ਬਾਈ ਡਾਕਟਰ ਬਾਈ। ਡਾਕਟਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਕੀ ਹਾਲ ਚਾਲ ਆ?
ਵਧੀਆ ਬਾਈ, ਠੀਕ ਠਾਕ ਐ, ਚੜ੍ਹਦੀ ਕਲਾ।
ਹਾਂ ਹਾਂ, ਹੋਰ
ਨਾਲ ਲੱਗਿਆ ਉਹ ਤੇ ਆਪਣਾ ਆਪਣੇ ਕਾਰੋਬਾਰ ਕਿੱਤੇ ਪਰ।
ਹੈਂ
ਦੇਖ ਜਿਹੜੇ ਆਪਾਂ ਬਾਈ ਤੁਹਾਨੂੰ ਦੱਸਦੇ ਹੁੰਦੇ ਆ ਨਾ ਕਿ ਜਿਹੜੇ ਕਬੂਤਰ ਦੇ ਪਰ ਆ ਹਨਾ ਇਕੱਠੇ ਨਹੀਂ ਕੱਢਣੇ ਚਾਹੀਦੇ।
ਹਾਂ
ਆ ਦੇਖ ਸਕਦੇ ਤੁਸੀਂ, ਆਹ ਦੇਖੋ ਹੁਣ ਮੈਂ ਆਹ ਪੱਟੇ ਦੇ ਵਿੱਚ ਵਾਲੇ ਆਹ ਉੱਪਰਲੇ ਤਿੰਨ ਰੋਕ ਲਏ ਤੇ ਆਹ ਵਾਲੇ ਆਹ ਤੁਸੀਂ ਆਹ ਫਰਕ ਵੀ ਦੇਖ ਸਕਦੇ ਇਹਨਾਂ ਦਾ।
ਹੂੰ ਹੂੰ ਹੂੰ
ਲੈ ਆਹ ਨਵੇਂ ਆ ਗਏ ਹੁਣ, ਆਹ ਸਾਰਾ ਇੰਨਾ ਆ ਗਿਆ ਇਹ, ਤੇ ਆਪਾਂ ਨੇ ਆਹ ਪਰ ਕੱਢਣੇ ਆ ਫਿਰ ਹੁਣ ਕੱਢਣੇ ਇਹ।
ਹੂੰ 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 ਅੱਛਾ।
ਹਾਂ, ਜਦੋਂ ਇਹ ਆ ਜਾਂਦੇ ਨਾ ਤੇ ਆਪਾਂ ਜਦ ਕੱਢਦੇ।
ਹੂੰ ਹੂੰ ਹੂੰ
ਹੋਰ ਵੀ ਜਿਹੜੇ ਬੈਠੇ ਆ ਵਿੱਚ ਖੁੱਡੇ ਦੇ ਹਨਾ, ਉਹਨਾਂ ਕਬੂਤਰਾਂ ਦੇ ਵੀ ਆਪਾਂ ਇੱਕਣੀ ਕੱਢਦੇ ਆ, ਕਿਉਂਕਿ ਇੱਕੋ ਵਾਰ ਕੱਢੇ ਵੀ ਨਾ ਯਾਰ ਫਿਰ ਕਬੂਤਰ ਖਰਾਬ ਕਰਦੇ ਆ।
ਹੂੰ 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 ਹੂੰ
ਹਾਂ, ਹੁਣ ਆ ਗਏ ਬੜੀਆਂ ਕੰਨੀਆਂ ਤਕਲੀਫ ਜ਼ਿਆਦਾ ਮੰਨਦੇ ਕਿਉਂਕਿ ਉਡਾਰੀ ਮਾਰੀ ਜਾਂਦਾ ਫਿਰ ਕਬੂਤਰ ਇੱਧਰ ਉੱਧਰ।
ਠੀਕ ਆ। ਹੂੰ ਹੂੰ
ਕਾਰਨ ਮੇਨ ਇਹ ਆ ਵੀ ਜਿਵੇਂ ਕਬੂਤਰ ਨੇ ਕਿਤੇ ਉਡਾਰ ਮਾਰਨੀ, ਉੱਧਰ ਇੱਧਰ ਜਾਣਾ ਨਹੀਂ, ਸੋਕੇ 'ਚ ਨਹੀਂ ਆਉਂਦਾ ਫਿਰ ਇਹਦੇ ਕਰਕੇ।
ਠੀਕ ਆ।
ਨਹੀਂ ਕਬੂਤਰ ਨਾ ਜੇ ਸਾਰੇ ਪੰਖ ਇਕੱਠੇ ਕੱਢਦੇ ਆ ਤੇ ਸੋਕੇ 'ਚ ਆ ਜਾਂਦਾ, ਉਹਨੂੰ ਐਂ ਹੋ ਜਾਂਦਾ ਮੇਰੇ ਪਰੇ ਜਿੱਕਣਾ ਵੱਢ ਹੋ ਗਿਆ ਬਾਹਾਂ, ਹੁੰਦਾ ਤਾਂ ਹੈਗਾ ਅਹਿਸਾਸ ਯਾਰ ਹਨਾ, ਉਹ ਚੀਜ਼ ਆ।
ਹੂੰ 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 ਠੀਕ ਆ।
ਤੇ ਗੱਲ ਦੂਈ ਕਰਨੀ ਤੀ ਅੱਖ ਬਾਰੇ ਅੱਜ।
ਹੂੰ
ਕਬੂਤਰ ਦੇ ਸਾਊ ਕਬੂਤਰ ਜਿਹੜਾ ਇਹ ਵੀ ਠੰਡਾ ਕਬੂਤਰ ਨਹੀਂ ਹਨਾ, ਨਹੀਂ ਨੱਠਣ ਵਾਲਾ, ਉਹਦੀ ਬਾਈ ਅੱਖ ਵਿੱਚ ਰਾਜ ਹੁੰਦਾ ਕਬੂਤਰ ਦੇ ਇਹੀ।
ਹੂੰ ਹੂੰ
ਦੇਖੋ ਕਬੂਤਰ ਦੇ ਰਿੰਗ ਅੱਖ ਦੇ ਵਿੱਚ ਨਾ ਤੁਸੀਂ ਰਿੰਗ ਦੇਖਣਾ ਪੂਰਾ ਘੁੰਮਦਾ,
ਹੂੰ
ਇਹ ਲੈ ਤੁਸੀਂ ਦੇਖ ਸਕਦੇ ਆ। ਅੱਜ ਕੱਲ੍ਹ ਹੁਣ ਕਬੂਤਰ ਦੀ ਅੱਖ ਦੇ ਵਿੱਚ ਲਾਲੀ ਘੁੰਮ ਰਹੀ ਹੈ ਨਾ, ਇਹ ਪੂਰੀ ਇਕੱਠੀ ਘੁੰਮਦੀ, ਕਬੂਤਰ ਜਾਮ ਆ ਇਹ ਬਾਈ। ਹਰ ਕਬੂਤਰ ਸਾਊ ਵੀ ਦੱਸ ਦਿੰਦਾ ਅੱਖ ਦੇ ਵਿੱਚ ਵੀ ਕਿਹਾ ਜਿਹਾ, ਕਿਉਂਕਿ ਕਬੂਤਰ ਅੱਖਾਂ ਮੀਚੀ ਜਾਂਦਾ ਫਟਾਫਟ।
ਹੂੰ
ਨਹੀਂ ਜਿਹੜਾ ਕਬੂਤਰ ਫਟਾਫਟ ਅੱਖ ਮੀਚਦਾ ਪਲਕਾਂ ਚਮਕਾਉਂਦਾ ਫੜਿਆ ਪਿਆ, ਉਹ ਕਬੂਤਰ ਬਾਈ ਤੁਸੀਂ ਦੇਖ ਲਿਓ ਤੇ ਭੱਜੂਗਾ, ਕੌੜ ਹੁੰਦਾ ਜ਼ਿਆਦਾ।
ਹੂੰ ਹੂੰ ਕੌੜ ਹੁੰਦਾ ਹੈ।
ਉਂਝੋ ਦੱਸ ਦਿੰਦਾ, ਹਰੇਕ ਨੂੰ ਪਤਾ ਲੱਗ ਜਾਂਦਾ ਕਬੂਤਰਬਾਜ਼ ਨੂੰ।
ਠੀਕ ਆ। ਇਹ ਬਾਈ ਆਪਾਂ ਪੱਠਾ ਆਪਣਾ ਜਿਹੜਾ ਵਜ੍ਹਾ ਜਾੜ ਡਾਏ ਕਰ ਦਿੱਤੇ, ਇੱਥੇ ਪੂੰਛ ਨੂੰ ਇਹਦੇ ਰੰਗ ਜਿਹਾ ਲੱਗਿਆ ਪਤਾ ਫਰੋਜੀ ਜਾਮਣੀ ਜਿਹਾ।
ਕਰਿਓ ਸ਼ੌਂਕ ਬਾਈ ਕਿਹਾ ਜਿਹਾ ਕਬੂਤਰ
ਇਹ ਵਜ੍ਹਾ ਸਾਡਾ ਉੱਡਦਾ ਬਹੁਤ ਜਾਮ ਆ ਇਹ, ਭੱਜਦਾ ਨਹੀਂ ਹੈਗਾ ਬੱਚਾ ਇਹ।
ਕਹਿੰਦਾ ਛੱਡ ਦੇ, ਕਹਿੰਦਾ ਉੜਨੇ ਨੂੰ ਸਾਰਾ ਆਇਆ।
ਹਾਂ, ਇਹ ਇੱਥੇ ਹੀ ਆਪਣੇ ਘੇਰੇ ਵੱਜਦੇ ਇਹਦੇ।
ਉਹ ਆ ਗਿਆ ਹਰਜੀਤ, ਆ ਗਿਆ ਉਹਦੇ ਜਾਏ।
ਠੀਕ ਆ, ਠੀਕ ਆ, ਠੀਕ ਆ। ਬਾਕੀ ਬਾਈ ਅੱਜ ਰੰਗ ਰੁੰਗ ਲਾਉਣਾ ਅਸੀਂ ਚੱਲ।
ਆ ਹੁਣ ਲਾਉਣਾ ਹੈ ਰੰਗ ਕਬੂਤਰਾਂ ਨੂੰ, ਤੁਹਾਨੂੰ ਉਹ ਵੀ ਦੱਸਦੇ ਆ ਤੇ ਨਾਲੇ ਦਿਖਾਉਂਗੇ ਕਬੂਤਰ ਆਪਣੇ ਪੱਠੇ ਜਿਹੜੇ ਹੁੰਦੇ ਆ ਕਿੰਨੇ ਸਾਰਾ ਕੇ ਕਿਆ ਕਹਾਣੀ ਆ। ਤੇ ਚੱਲੇ ਸਟੋਰ ਦੇ ਵਿੱਚ ਮੈਡੀਕਲ 'ਚ ਥਿਨਰ ਲੈਣ, ਉਹ ਮਿਲਦੇ।
ਠੀਕ ਆ, ਠੀਕ ਆ, ਠੀਕ ਆ ਬਾਈ, ਮਿਲਦੇ ਆ ਰੰਗ ਲੈਣ। ਰੰਗ ਆਪਾਂ ਲੈ ਆਏ ਤੇ ਬਾਕੀ ਸਪਰਿਟ ਰਹਿੰਦਾ ਤਾਂ ਆਪਣਾ, ਸਪਰਿਟ ਨਹੀਂ ਮਿਲਿਆ, ਆਪਾਂ ਸਪਰਿਟ ਲੈਣ ਚੱਲੇ ਹੁਣ।
ਹਾਂ
ਠੀਕ ਆ, ਮਿਲਦੇ ਆ ਜੀ ਫਿਰ।
ਹਾਂਜੀ, ਆ ਗਿਆ ਹਾਈਡਰੋਜਨ ਤੇ ਇੱਧਰ ਆ ਗਿਆ ਥਿਨਰ ਆਪਣਾ ਸਪਰੇਟ ਤੇ ਆ ਹੈਗਾ ਹਾਈਡਰੋਜਨ।
ਠੀਕ ਆ।
ਇਹ ਜਿਹੜਾ ਚੀਜ਼ ਆ ਹਾਈਡਰੋਜਨ ਆ ਨਾ, ਇਹ ਆਉਂਦਾ ਜਿਹੜੀ ਪੱਥਰ ਡਾਈ ਲਾਉਣੇ, ਕਾਲਾ ਕਲਰ ਲਾਉਣੇ ਬਾਈ।
ਹੂੰ ਹੂੰ
ਪੱਥਰ ਡਾਈ ਵੀ ਤੁਹਾਨੂੰ ਦਿਖਾਉਣੀ, ਡਲੀ ਵਾਲੀ ਕਿਹੜੀ ਹੁੰਦੀ ਆ, ਆਹ ਚੀਜ਼ ਆ। ਇਹ ਇਹਨੂੰ ਕਹਿੰਦੇ ਆ ਪੱਥਰ ਡਾਈ। ਇਹ ਬਤੌਰ ਮਾਲ ਤੇ ਤੁਸੀਂ ਕਹਿ ਕੇ ਲਿਆ ਸਕਦੇ, ਪੱਥਰ ਡਾਈ ਡਲੀ ਵਾਲੀ ਹੁੰਦੀ ਆ ਇਹ।
ਠੀਕ ਆ ਜੀ।
ਤੇ ਇੱਕ ਚੀਜ਼ ਇਹ 'ਚ ਸ਼ੈਂਪੂ ਥੋੜ੍ਹਾ ਇੱਕ ਬੂੰਦ ਵਰਤ ਹੋਣੀ ਆ, ਕੋਈ ਵੀ ਸ਼ੈਂਪੂ ਲੈ ਸਕਦੇ ਤੁਸੀਂ ਹੈਂ।
ਠੀਕ ਆ। ਠੀਕ ਆ। ਠੀਕ ਆ।
ਤੇ ਇਹ ਚੀਜ਼ਾਂ ਨੂੰ ਨਾ ਹਾਈਡਰੋਜਨ ਦੇ ਵਿੱਚ ਦੋਨਾਂ ਚੀਜ਼ਾਂ ਨੂੰ ਇਹਨਾਂ ਨੂੰ ਮਿਲਾਉਣਾ, ਜਿਵੇਂ ਕਿ ਇਹ ਪਾ ਕੇ ਤੁਹਾਨੂੰ ਬਣਾ ਕੇ ਦਿਖਾਉਣੇ ਆ ਸਪੈਸ਼ਲ।
ਹੂੰ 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 ਹੂੰ
ਤੇ ਇਹ ਆ ਜਿਹੜਾ ਹਾਈਡਰੋਜਨ ਆ, ਇਹਦੇ ਵਿੱਚ ਜਿੱਦਾਂ ਕਿ ਆਪਣੇ ਕਲਰ ਹੁੰਦੇ ਆ ਪੁੜੀਆਂ ਵਾਲੇ ਹੈਂ, ਸਪਰਿਟ ਦੇ ਵਿੱਚ ਕਲਰ ਪੈਣਾ, ਜਾਂ ਹਰਾ ਪਾ ਲਓ ਜਾਂ ਲਾਲ ਪਾ ਲਓ, ਹਨਾ, ਡਲੀ ਵਾਲਾ ਹੁੰਦਾ ਏ।
ਹੂੰ ਹੂੰ ਸਪਰਿਟ ਵਿੱਚ ਮਤਲਬ ਕੋਈ ਵੀ ਰੰਗ ਪਾ ਲਓ, ਜਿਹੜਾ ਹਾਈਡਰੋਜਨ ਆ,
ਸਪਰਿਟ 'ਚ ਰੰਗ ਪੈ ਸਕਦਾ, ਇਹ ਪੱਥਰ ਡਾਈ ਖਾਤਰ ਤਾਂ ਇਹੀ ਵਰਤਣਾ ਹਾਈਡਰੋਜਨ।
ਹਾਈਡਰੋਜਨ ਹੈ ਨਾ।
ਹਾਂ, ਤੁਹਾਨੂੰ ਦਿਖਾਉਣੇ ਆ।
ਠੀਕ ਆ ਬਾਈ, ਠੀਕ ਆ, ਠੀਕ ਆ। ਹੁਣ ਤੁਹਾਨੂੰ ਬਾਈ ਮਿਲਾ ਕੇ ਦਿਖਾਉਂਦੇ ਆ ਕਿੱਦਾਂ ਬਣਦਾ ਰੰਗ ਹੈ ਨਾ।
ਪਹਿਲਾਂ ਕਿਹੜਾ ਬਣਾਈਏ ਆਪਾਂ? ਪਹਿਲਾਂ ਰੰਗ ਮਿਲਾ ਕੇ ਦੇਖ ਲਈਏ,
ਪਹਿਲਾਂ ਰੰਗ ਮਿਲਾ ਕੇ ਦੇਖ ਲੈਂਦੇ ਆ ਇਹ ਹਨਾ ਕਿਆ ਬਣਦਾ ਇਹਦਾ।
ਪਹਿਲਾਂ ਥੋੜ੍ਹਾ ਥੋੜ੍ਹਾ ਚੈੱਕ ਕਰ ਲਈਏ, ਟਰਾਈ ਕਰਕੇ ਦਿਖਾ ਦਈਏ।
ਆਪਾਂ ਬਾਈ ਕਾਲਾ ਵੀ ਲਿਆਏ ਤੇ ਆਹ ਲਾਲ ਵੀ ਪਿਆ ਆਪਣੇ ਕੋਲ।
ਇਹਦੇ ਵਿੱਚ ਪਾ ਲਿਆ ਜਿਵੇਂ ਕਿ ਆਪਾਂ ਨੇ ਹਾਈਡਰੋਜਨ ਪਾ ਲਿਆ, ਹਨਾ।
ਆਹ ਆਪਾਂ ਹੋਰ ਲਿਆਏ ਤੇ ਥੋੜ੍ਹਾ ਜਿਹਾ ਲਾਲ ਰੰਗ ਵਰਤਣੇ ਨੂੰ ਵੀ ਦੇਖਦੇ ਕਿਹੜਾ ਵਧੀਆ ਨਿਕਲਦਾ।
ਦੇਖੀ ਹੁੰਦਾ ਇਹਦਾ ਰਿਜ਼ਲਟ, ਦੇਖੀ ਹਾਈਡਰੋਜਨ ਦਾ ਉਹਦਾ ਕਿੰਨਾ ਫਰਕ ਆ।
ਆਹ ਪਾ ਕੇ ਦੇਖ, ਆਹ ਬਾਲ ਆਹ ਰਹਿਣ ਦਾ
ਹੈਂ, ਕਿਹੜਾ ਤੂੰ ਲਿਆ ਤਾ ਉਹ ਚੀਜ਼ ਤੇ ਉਹਦੇ 'ਚ ਤਾਂ ਆਇਲ ਤਾਂ ਵੀ ਲੈ।
ਹਾਂ, ਹੁਣ ਬਣੀ ਗੱਲ ਬਾਈ। ਪਾ ਲਾ ਹੁਣ ਤਾਂ ਸਾਰਾ ਹੀ ਅੱਧਾ ਪਾਈ ਜਿਹੜਾ ਲੱਗ ਜਾਵੇ ਦੋ ਤਿੰਨ ਕਬੂਤਰਾਂ ਦੇ।
ਉਹਦੇ 'ਚ ਘੋਲਣਾ ਹੀ ਜਿਹੜਾ ਤੁਸੀਂ ਕਰਦੇ ਹੋ।
ਹਾਂ ਬਾਈ, ਆਹ ਬਣੀ ਗੱਲ ਐ
ਇਹ ਵੀ ਵਾਲੇ ਰੰਗ ਗੁਲਾਬੀ ਪੈਣਾ ਤੇ ਇਹ 'ਚ ਲਾਲ ਰੰਗ ਆ ਜਿਹੜਾ ਨਾ, ਗੁਲਾਬੀ ਰੰਗ ਆ ਜਿਹੜਾ, ਗੁਲਾਬੀ ਰੰਗ ਜ਼ਿਆਦਾ ਖਿਲਦਾ ਕਬੂਤਰਾਂ ਦੇ।
ਹੈ। ਹਾਂ
ਤੁਸੀਂ ਕਹਿੰਦੇ ਲਾਲ ਲਾਉਣਾ,
ਹੂੰ ਨਹੀਂ ਯਾਰ ਬਾਈ, ਆਪਾਂ ਨੇ ਪਤਾ ਕਿਆ ਚੱਕਰ ਆ ਬਾਈ, ਜਿਹੜਾ ਆਪਣਾ ਛਤਰੀ ਨਾਲ ਦਾ ਰੰਗ ਆ, ਮੈਂ ਤਾਂ ਕਹਿੰਦਾ ਹੁਣ ਆਪਣੀ ਆ ਛਤਰੀ ਲੱਗੀ ਵੀ ਆ, ਆਪਣੀ ਕਾਲੀ ਲਾਲ ਆ, ਆਪਾਂ ਨੇ ਆਪਣਾ ਆਹੀ ਰੰਗ ਚਮਕਾਉਣਾ ਹੁਣ, ਕਾਲਾ ਲਾਲ ਹੀ ਆਪਣਾ ਰੱਖਣਾ ਕਿ ਨਹੀਂ?
ਉਹਦਾ ਨਹੀਂ ਉਹਦਾ ਕੋਈ ਚੱਕਰ ਨਹੀਂ ਗਾ।
ਆਪਣਾ ਛਤਰੀ ਨਾਲ ਦਾ ਰੰਗ ਹੋ ਜਾਣਾ ਆਪਣਾ ਹੈ।
ਇਹ ਬਾਈ ਇਹ ਮਿਸ਼ਨ ਬਣਾਉਣਾ, ਇਹ ਮਿਸ਼ਨ ਬਣਾਉਣਾ।
ਇਹ ਆਪਣਾ ਮਿਸ਼ਨ ਆ ਬਾਈ, ਇਹ ਕਾਲੀ ਰੰਗ ਦਾ, ਇਹ ਕਾਲਾ ਲਾਲ।
ਜਾਂ ਕਬੂਤਰੀ ਫੜ ਹੁਣ, ਕਬੂਤਰੀ ਫੜ, ਕਬੂਤਰੀ ਫੜ, ਜਿਹਦੇ ਟੂਸੇ ਗੱਲ ਕਰਦੇ ਤੇ ਉਹਨੂੰ ਫੜ ਕੇ ਲਿਆ।
ਹੁਣ ਕਿਹੜੀ ਦੇ ਲਾਏ ਪਹਿਲਾਂ ਆਪਾਂ? ਕਾਲਾ ਵੀ ਘੋਲਣਾ, ਇਹ 'ਚ ਕਾਲਾ ਵੀ ਘੋਲ ਲਾ, ਦੋਹੇ ਲਾ ਦੇਣਾ ਆਪਾਂ ਹੁਣ।
ਚੈੱਕ ਤਾਂ ਕਰ ਇੱਕ ਵਾਰ, ਟਰਾਈ ਨਾਲ ਦੀ ਨਾਲ ਤੁਹਾਨੂੰ ਦੱਸਦਾ ਮੈਂ।
ਡਾਈ ਵੀ ਦਾ ਵੀ ਘੋਲ ਲਾ, ਇੱਕੇ ਵਾਰ ਨਵੇੜ ਹੈ।
ਉੜ ਜੰਨਾ ਪਿਆ ਉਹ ਉਹ ਥੱਲੇ ਇਹਦੇ 'ਚ ਹੋਣਾ ਹੈ।
ਹਾਂ, ਇਹ 'ਚ ਪਾ ਲਾ ਡਾਈ, ਨਾਲੇ ਕੁੱਟਣੇ ਪੈਣੇ।
ਹਾਈਡਰੋਜਨ ਦੀ ਕਿੰਨੀ ਮਾਤਰਾ?
ਮਾਤਰਾ ਮੂਤਰਾ ਦਾ ਆਪੇ ਰੰਗ ਦੱਸ ਦਿੰਦਾ, ਮਾਤਰਾ ਦਾ ਆਪੇ ਪਾ ਲਓ, ਇੰਨਾ ਵੀ ਕਿਤੇ ਅਣਜਾਣ ਥੋੜ੍ਹੀ ਹੈ।
ਇਹਦਾ ਸਾਡਾ ਖੁੱਲ੍ਹਾ ਹੀ ਕੰਮ ਆ ਮਾਤਰਾ ਵਾਲਾ,
ਮੈਂ ਤੁਹਾਨੂੰ ਪਾ ਦੇਣਾ ਬਸ,
ਖੁੱਲ੍ਹਾ ਹੀ ਕੰਮ ਆ ਸਾਡਾ, ਮਾਤਰਾ ਮੂਤਰਾ ਵਾਲਾ ਕੋਈ ਕੰਮ ਨਹੀਂ ਹੈਗਾ ਸਾਡਾ।
ਕਿਉਂਕਿ ਵੀ ਥੋੜ੍ਹੇ ਕਬੂਤਰ ਅਸੀਂ ਬਾਈ ਲਾਉਣਾ ਅੱਜ ਅਸੀਂ ਦੋ ਦੇ, ਕਿਉਂਕਿ ਬਾਕੀ ਸਾਡੇ ਹੈਗੇ ਜਿਹੜੇ ਕਬੂਤਰ ਪੱਟੇ ਹੋਏ ਆ, ਅੱਧੇ ਸਾਰ ਆਉਂਦੇ ਆ।
ਹਾਲੇ ਤਾਂ ਆਪਾਂ ਨੇ ਮਤਲਬ ਚੈੱਕ ਹੀ ਕਰਨਾ,
ਹਾਲੇ ਤਾਂ ਅਸੀਂ ਤੁਹਾਨੂੰ ਇੱਕ ਚੈੱਕ ਕਰਨੇ ਕਰਕੇ ਦਿਖਾਉਣਾ, ਕਿਉਂਕਿ ਸਾਡੇ ਦੋ ਕਬੂਤਰ ਉੱਡਦੇ ਆ ਹੁਣ। ਅਸੀਂ ਉਹਨਾਂ ਦੋ ਕਬੂਤਰਾਂ ਦੇ ਖਾਤਰ ਰੰਗ ਘੋਲਣ ਲੱਗੇ ਥੋੜ੍ਹਾ, ਕਿਉਂਕਿ ਬਾਕੀ ਦਾ ਚਲੋ ਫੇਰ ਤੁਹਾਨੂੰ।
ਉਹ ਦੇਖ ਲੈਂਦੇ ਹੁਣ ਪਾ ਕੇ ਆਪਾਂ।
ਇੰਨੀ ਕੁ ਪੱਥਰ ਡਾਈ ਪਾਈ ਹੈ ਬਾਈ।
ਇਹ ਆਹ ਦੇਖ ਲਓ, ਪੱਥਰ ਦਾ ਇੰਨੀ ਪੈ ਗਈ।
ਕੁੱਟ ਲਈਏ ਮਾੜੀ ਜੀ।
ਹੁਣ ਇਹਦੇ ਵਿੱਚ ਆਹ ਪੈ ਗਿਆ ਹਾਈਡਰੋਜਨ।
ਹੋਰ ਪਾ ਲਓ।
ਨਹੀਂ, ਇੰਨਾ ਨਹੀਂ ਪੈਣਾ ਹੈਗਾ, ਇਹੀ ਬਹੁਤ ਹੋ ਜਾਣਾ। ਇੱਕ ਬੂੰਦ ਪਾਈ ਬਸ, ਬਸ।
ਇੱਕ ਹੋਰ ਪਾ ਲਓ।
ਬਹੁਤ ਆ,
ਇਹਨੂੰ ਬਾਈ ਥੋੜਾ ਟਾਈਮ ਆਹੋ ਰੱਖਣ ਦੇ ਥੋੜਾ ਜਿਹਾ ਟਾਈਮ, ਕੋਈ ਗੱਲ ਨਹੀਂ, ਹੋਰ ਰੰਗ ਫੜ ਲੈਣਾ ਇਹਨੇ।
ਇਹ ਤਾਂ ਬਹੁਤ ਚੜ੍ਹਦੀ ਆ ਡਾਈ।
ਹਾਂ, ਇਹਨੇ ਹੁਣ ਆਪਣਾ ਰੰਗ ਝਾੜ ਫੜ ਲੈਣਾ, ਫੇਰ ਕਬੂਤਰ ਤੇ ਲਾਉਂਦੇ ਆ।
ਉਹ ਪਾ ਥੋੜਾ ਜਿਹਾ।
ਕਿਉਂਕਿ ਬਾਈ ਦੋਹੇ ਆ ਮਿਸ਼ਰਣ ਨੂੰ ਥੋੜਾ ਜਿਹਾ ਨਾ ਹੌਲੀ ਹੌਲੀ ਇਹ ਘੁਲਦਾ ਵਿੱਚ।
ਸ਼ੈਂਪੂ ਥੋੜ੍ਹਾ ਜਿਹਾ ਹੋਰ ਪਾਓ ਬਾਈ ਵਿੱਚ ਇਹਦੇ।
ਪਾ ਦੇ ਮਾੜਾ ਜਿਹਾ,
ਸ਼ੈਂਪੂ ਪਾਉਣਾ ਹੋਰ?
ਦੋ ਬੂੰਦਾਂ ਹੋਰ ਪਾ ਦੇ
ਇੱਕ ਪਾ ਦੇ ਬਸ।
ਬਾਈ। ਸ਼ੈਂਪੂ ਕਿਹੜਾ ਵਰਤਣਾ ਹੈ?
ਸ਼ੈਂਪੂ ਦਾ ਜਿਹੜਾ ਮਰਜ਼ੀ ਵਰਤ ਲਓ, ਉੱਥੇ ਕਿਤੇ ਨਹਾਉਣਾ ਹੈ, ਕਲੀਨਿਕ ਪਲੱਸ ਲਾਉਣਾ ਵੀ ਕਿ ਨਹੀਂ। ਐ ਨਾ ਤੂੰ ਕੱਢ ਲੈ ਬਾਈ ਜਾਨੂੰ ਉਹ ਕਿਹੜੀ ਤੇ ਲਾਉਣਾ।
ਇਹਨੂੰ ਘੋਲ ਲਓ, ਤਲ ਲੈ ਇਹਨੂੰ। ਮੈਂ ਕਿਹਾ ਵੀ ਦੋਹੇ ਇਕੱਠੇ ਜੇ ਹੋ ਜਾਵੇ ਫਿਰ ਲਾਉਨੇ ਆ।
ਇਹਨੂੰ ਤਾਂ ਐਂ, ਇਹਨੂੰ ਆਪਾਂ ਜਦੇ ਧੋ ਵੀ ਸਕਦੇ ਆ ਡਾਈ ਨੂੰ, ਜੇ ਲਾ ਕੇ ਡਬਕੋ ਕੇ ਨਾ, ਜੇ ਜਦੇ ਧੋ ਵੀ ਦਈਏ। ਇਹ ਤਾਂ ਬਹੁਤ ਚੜ੍ਹਦੀ, 5 ਮਿੰਟ ਬਾਅਦ ਸੁੱਕੇ ਤੇ ਪਤਾ ਲੱਗਦਾ ਇਹਦਾ ਅਸਰ। ਜਾਂ ਆਦਮਾ ਥੋੜਾ ਜਿਹਾ ਹੋਰ ਹਾਈਡ ਹੈ।
ਥੋੜ੍ਹਾ ਪਾ ਦੇ,
ਵੈਸੇ ਤਾਂ ਲਾਉਣਾ ਤਾਂ ਇੱਕ ਦਈ ਆ ਇਹ।
ਥੋੜ੍ਹਾ ਬਾਈ, ਬਸ। ਦੇਖ ਦੇਖ ਦੇਖ।
ਉਹ ਉੱਚੀ ਕਿਹੜੀ ਕਬੂਤਰੀ ਬੜੀ ਬੜੀ ਦੀ ਉਦਣ ਜਰਦੀ ਦੀ ਕਿ ਆਹ ਦੀ, ਆਹ ਦੀ ਉੱਚੀ ਉਦਣ
ਹੈਂ, ਉਹ ਸ਼ਾਖੀ ਦੀ।
ਆਹ ਨਹੀਂ ਤੀ। ਅੱਛਾ, ਸਾਫ ਕੀ। ਲੋ ਬਾਈ, ਐਦਾਂ ਦਾ ਕੋਈ ਫੱਟਾ ਰੱਖ ਲਿਓ ਚੱਕਣਾ ਥੱਲੇ ਆ
ਇਹਨੂੰ ਬਾਈ ਚੰਗੀ ਤਰ੍ਹਾਂ ਮਿਲਾਉਣਾ ਐਦਾਂ ਬਾਈ। ਕੋਈ ਬਿੱਠਾਂ ਵਾਲਾ ਫੱਟਾ ਲਿਆਇਓ,
ਮਿੱਠਾ ਜਿਹਾ ਵਾਲਾ ਕੱਪੜਾ ਰੱਖ ਲੈਣਾ ਇਹਦੇ ਫਿਰ ਅਸੀਂ ਸਾਫ਼ ਰੱਖੂਗੇ।
ਨਾ, ਸਾਫ ਆ ਕੁਛ ਨੀ ਹੁੰਦਾ ਇਹਨੂੰ।
ਫੜਦਾ ਬਾਈ, ਮੈਂ ਤਾਂ ਫਿਰ ਉਹ ਰੱਖ ਲੈਂਦਾ ਚਾਦਰ ਜੀ, ਤੂੰ ਲਾਈ ਮੈਂ ਫੜਦਾ। ਲੈ
ਹਾਏ ਹਾਏ, ਖੜ ਜਾਓ ਜੀ, ਖੜ ਜਾਓ, ਮਰ ਦਿਓ, ਖੜ ਜਾਓ। ਰੱਖ ਲੈਣਾ ਐਦਾਂ ਪੂੰਛ 'ਤੇ ਡੱਕਾ ਰੱਖ ਕੇ ਇਹਨੂੰ ਐਂ ਟੋਰੀ ਕਰਨੀ ਇਹਦੀ, ਇਹ ਕਾਲੀ।
ਇੱਕ
ਸੁੱਕੇ ਦੇਖੀ ਬਾਈ, ਬਹੁਤ ਚੜਦਾ ਇਹ, ਮੈਂ ਤਾਂ ਦੇਖਿਆ ਇਹਦਾ ਰਿਜ਼ਲਟ। ਹਾਂ,
ਇਹ ਡਾਈ ਆ ਬਾਈ ਜਿਹੜੀ ਇਹ ਸੁੱਕਣਾ ਨਾ ਹੁਣ ਜੂੰ ਜੂੰ ਇਹਦੇ
ਜਿੰਨਾ ਸੁੱਕੂਗੀ ਇਹ ਉਨਾ ਰੰਗ ਗੂੜਾ ਫੜਦੀ ਆ।
ਗਾੜੀ ਗਾੜੀ ਲਾ ਦੇ।
ਉਹ ਗਾੜੀ ਨਹੀਂ, ਇਹਨੇ ਕੰਮ ਕਰੂੰਗੀ।
ਤੂੰ ਦੇਖੀ ਇਹਨੂੰ, ਚਾਹੇ ਮੈਂ ਧੋ ਵੀ ਦੇ ਬਾਈ ਜਦੇ ਪਾਣੀ ਨਾਲ, ਜਦੇ ਫਰਕ ਵੀ ਪੈ ਜਾਂਦਾ ਇਹਦਾ।
ਲੈ ਬਾਈ, ਆ ਡੱਕਾ ਰੱਖਿਆ ਤਾਂ ਚੱਕ।
ਦਿਖਾਇਓ ਬਾਈ।
ਥੋੜਾ ਜਿਹਾ ਮੈਂ ਕਹਿੰਦਾ ਹੋਰ ਨਹੀਂ ਲਾਉਣਾ ਚਾਹੀਦਾ ਸਟੋਰੀ ਨੂੰ
ਨਹੀਂ ਨਹੀਂ, ਟੌਰੀ ਇੱਕਣੀ ਹੁੰਦੀ, ਇਹ ਟੌਰੀ ਇੰਨੀ ਹੁੰਦੀ ਆ, ਟੌਰੀ ਅੱਧੀ ਹੁੰਦੀ ਆ ਇਹ।
ਮੂਹਰੇ ਦੇ ਵੀ, ਉੱਪਰ ਦੇ ਵੀ ਲਾ ਦੇ ਬਾਈ ਮਾੜਾ ਜਿਹਾ।
ਹੈਂ।
ਹਾਂ, ਉੱਪਰ ਦੇ ਵੀ ਲਾ ਦੇ ਮਾੜਾ ਜਿਹਾ।
ਲੈ ਤੈਨੂੰ ਪਤਾ
ਚੜਦਾ ਬਾਈ ਐ ਨਾ।
ਚੜੂੰਗਾ ਯਾਰ ਇੰਨਾ, ਤੂੰ ਤਾਂ ਐਂ ਕਹਿੰਦਾ ਵੀ ਇੱਕੋ ਲੱਤ ਹੋਣੀ।
ਚੜੂੰਗਾ ਚੜੂੰਗਾ ਬਾਈ।
ਇਹ ਸੁੱਕੇ ਤੇ ਚੜਦਾ ਬਾਈ, ਇਹ ਕਿੱਦਾਂ?
ਸੁੱਕੇ ਤੇ ਸੁੱਕੇ ਤੇ ਸੁੱਕੇ ਤੇ ਜੂੰ ਜੂੰ ਸੁੱਕਣਾ ਨਾ ਇਹਨੇ,
ਮੇਰੇ ਪਰ ਰੱਖ ਮਾੜੀ ਜੀ,
ਨਹੀਂ ਸੁੱਕੇ ਰਹਿੰਦੇ ਰਹਿੰਦੇ ਉੱਪਰ ਲੱਗਿਆ ਰਹਿੰਦੇ ਸੁੱਕੂਆਂ ਤਾਂ
ਉਵੇਂ ਉਵੇਂ ਚੜਨਾ ਇਹਨੇ।
ਚੜ ਜਾਣੀ ਆ ਇਹ ਬਜਰਾ।
ਨਹੀਂ ਐਦਾਂ ਹੀ ਚੜੂਗਾ ਇਹ, ਦੇਖੀ ਤਾਂ ਜਾਈ।
ਮੈਂ ਟੂਸੇ ਨੂੰ ਲੈ ਕਰ
ਚੜ ਗਿਆ ਬਾਈ।
ਚੜੂੰਗਾ ਯਾਰ, ਚੜੂੰਗਾ। ਵੀ ਅਵਸਥਾ ਹੋ ਗਈ ਕਾਲੀ ਲੱਗ ਗਈ ਹੁਣ। ਲਿਆ ਟੂਸਾ ਦੇ ਹੁਣ ਮੈਨੂੰ, ਇਹਦਾ ਟੂਸਾ ਫੜਾ।
ਰੋਜ਼ ਮੜਾ ਪਹਿਲਾਂ
ਖੜਦਾ ਬਾਈ ਖੜਦਾ, ਫਿਰ ਇਹਨੇ ਜਮਾਂ ਹੀ ਉਹ ਹੋ ਜਾਣਾ।
ਜੇ ਬਾਈ ਫੂਕਾਂ ਨਾਲੋਂ ਤੁਹਾਡੇ ਪਾਸ ਡਰੈਲ ਹੋਵੇ ਤਾਂ ਜ਼ਿਆਦਾ ਵਧੀਆ ਗੱਲ ਹੈ।
ਡਰੈਲ ਪਈ ਹੈ ਯਾਰ ਘਰਾਂ, ਹੁਣ ਉਰੇ ਬਿਜਲੀ ਚ ਲਾਉਣੀ ਕਿੱਦਾਂ, ਥੱਲੇ ਲਾਈਟ ਲਾਉਣੇ ਪੈਣੀ ਆ।
ਇਹ ਤਾਂ ਚੱਲ ਯਾਰ ਦੋ ਕਬੂਤਰ ਲਾਉਣ ਕਰਕੇ ਦਿਖਾਉਣਾ ਤਾਂ
ਡਰੈਲ ਪਈ ਆ ਘਰਾਂ ਮੇਰੇ ਕੋਲ, ਮੈਂ ਉਦੋਂ ਬਾਈ ਨੂੰ ਵੀ
ਅੱਛਾ,
ਡਰੈਲ ਫਿਰ ਥੱਲੇ ਜਾਣਾ ਪੈਣਾ ਤਾਂ ਹੁਣ ਕੋਠੇ 'ਤੇ ਬੈਠੇ ਆ।
ਕਿਹਾ ਤਾਂ ਹੁਣ ਸੁਕਾਉਣੇ ਬਾਅਦ ਥੱਲੇ ਜਾਣਾ ਪੈਣਾ ਸਾਨੂੰ। ਡਰੈਲ ਤਾਂ ਹੈਗੀ ਆ, ਡਰੈਲ ਮੈਂ ਰੱਖੀ।
ਹੈਗੀ ਆ ਡਰੈਲ ਵੀ,
ਮੈਂ ਕਹਿੰਦਾ ਇਹ ਪੋਚੋ ਨਾ,
ਉਹ ਨਹੀਂ ਹੁੰਦਾ।
ਲੈ ਬਾਈ ਤੂੰ ਚਾਹੇ ਪਾਣੀ 'ਚ ਜਦੇ ਧੋ ਦੇ, ਇਹਦਾ ਰਿਜ਼ਲਟ ਬਹੁਤ ਤਕੜਾ।
ਆਹ ਡੰਡਾ ਦੇ ਲਾ, ਡੱਕਾ ਦੇਖ ਕਾਲਾ ਹੋ ਗਿਆ।
ਕਾਲਾ ਕਰ ਦੇਣਾ ਇਹਨੇ, ਐਨ ਕਾਲਾ ਐਨ ਕਾਲਾ। ਜਿੰਨਾ ਸੁੱਕੂਗਾ ਤੂੰ 5 ਮਿੰਟ ਬਾਅਦ ਆਹੀ ਤੈਨੂੰ ਦਿਖਾਉਂਗੇ ਦੁਬਾਰੇ ਵੀਡੀਓ ਵਿੱਚ ਅਸੀਂ, ਫੇਰ ਗੱਲ ਕਰੀ ਦੇਖੀ।
ਲੈ ਉਰੇ ਨੂੰ ਰੱਖੀ,
ਲੈ ਦੇਖ ਹੋ ਗਈ, ਲੱਗ ਗਈ ਚੜਨ ਤਾਂ ਬਹੁਤ ਰੰਗ ਚੜਦਾ ਇਹ।
ਹਾਂ ਰੱਖੀ ਉਰੇ ਨੂੰ, ਇੱਥੇ ਰੱਖੀ
ਹੁਣ ਕਿਆ ਕਰਨਾ ਇਹਦਾ? ਤੂੰ ਅੱਜ ਤੇ ਕਰਨੂੰ
ਟੂਸੇ ਕਰਨ।
ਠੂਸੇ ਠੂਸੇ ਥੋੜੇ ਲੰਬੇ ਰੱਖਿਓ,
ਟੂਸੇ ਮੈਂ ਜ਼ਿਆਦਾ ਬੜੇ ਨਹੀਂ ਟੂਸੇ ਰੱਖਣੇ,
ਨਹੀਂ ਫਿਰ ਜ਼ਿਆਦਾ ਬੜੇ ਦਿਖੀ ਜਾਂਦੇ ਆ। ਵਧੀਆ ਹੈ
ਆਦਾ ਸਾਲਾ ਟੱਟੀ ਵਗੈਰਾ ਲੱਗਦਾ
ਲਾਲ ਦਾ ਨਹੀਂ ਸਾਨੂੰ ਇੰਨਾ ਪਤਾ ਵੀ ਲਾਲ ਚੜੂਗਾ ਜਾਂ ਨਹੀਂ ਚੜੂਗਾ, ਪਰ ਕਾਲਾ ਬਹੁਤ ਚੜੂਗਾ।
ਬਾਈ। ਮੈਂ ਗੁਲਾਬੀ ਰੰਗ ਯਾਰ ਅਗਰ ਕਿਹਾ ਤਾਂ ਆਪਣੇ ਭਰਾ ਨੂੰ, ਇਹ ਲਾਲ ਲਾਲ ਦੇ ਖੜੇ ਪਿਆ ਹੋਇਆ ਇਹ
ਨਾ ਯਾਰ ਗਾਈ ਕਿਆ ਯਾਰ ਗੁਲਾਬੀ ਬਾਈ ਯਾਰ, ਸਾਰੇ ਕਰੀ ਬਾਈ, ਸਾਰੇ ਗੁਲਾਬੀ ਕਰੀ ਜਾਂਦੇ ਯਾਰ, ਅਸੀਂ ਨਹੀਂ ਗੁਲਾਬੀ ਕਰਨਾ।
ਲਾਲ ਯਾਰ ਕੋਕੋ ਕੋਲਾ ਬਣ ਜਾਂਦਾ, ਕਿਉਂਕਿ
ਕੁਛ ਨਹੀਂ ਹੁੰਦਾ, ਆਪਣੀ ਛਤਰੀ ਦਾ ਰੰਗ ਹੈ ਯਾਰ ਇਹ। ਹੋਰ ਲਾ ਦੇ,
ਮੈਨੂੰ ਸਾਲਾ ਜੇ ਬਿਲਕੁਲ ਪਸੰਦ ਨਹੀਂ ਲੱਗਿਆ ਰੰਗ।
ਗੂੜਾ ਗੂੜਾ ਕਰ ਦੇ ਥੋੜਾ ਜਿਹਾ।
ਗੂੜਾ ਨਹੀਂ ਹੁੰਦਾ ਹੁਣ, ਸਪਰੇਟਰ ਦਾ ਜਿਹੜੇ ਸੁੱਕ ਜਾਂਦਾ ਤਾਜੇ ਪਰਾਂ ਪਰ ਇਹ ਉੜਦੇ ਕਾਲੇ ਹੀ ਲੱਗਣੇ।
ਬਾਈ। ਇਹ ਲਾਲ ਵੀ ਜੇ ਡਲੀ ਵਾਲਾ ਲਿਆਉਂਦੇ ਰੰਗ
ਲਾਲ ਹੁੰਦਾ ਹੀ ਨਹੀਂ, ਕਾਲਾ ਹੀ ਆਉਂਦਾ
ਚੱਲ ਲਾਲ ਡਲੀ ਵਾਲਾ ਨਹੀਂ ਹੁੰਦਾ,
ਨਹੀਂ, ਦੂਈ ਡਲੀ ਵਾਲਾ, ਇਹ ਪੱਥਰ ਡਾਈ ਹੈ ਤਾਂ ਇਹ ਡਲੀ ਵਾਲਾ ਰੰਗ ਵੀ ਤਾਂ ਹੁੰਦਾ ਹੈ।
ਇਹ ਨਾਲ ਤਾਂ ਸੰਗਤਰੀ ਔਰੰਜ ਨੂੰ
ਯਾਰ। ਮੈਂ ਉਹਨੂੰ ਪੁੱਛਿਆ ਤਾਂ ਬਾਈ ਨੂੰ, ਕਹਿੰਦਾ ਬਾਈ ਚੱਲਦਾ ਹੀ ਆਹੀ ਆ ਇਹਨਾਂ ਨੂੰ।
ਨਾ ਇਹ ਤਾਂ ਚੱਲ ਰਿਹਾ ਯਾਰ ਇਹ ਵੀ।
ਬਾਈ ਚੜੂੰਗਾ ਯਾਰ, ਚੜੂੰਗਾ, ਕਦੇ ਨਹੀਂ ਹੱਦ ਹੋਊਗੀ।
ਹਾਂ ਦੇਖੋ
ਲਾਲ, ਉਹ ਲਾਲ ਕਿਆ, ਇਹ ਲਾਲ ਕਿਆ ਏ, ਇਹ ਕੋਕੋ ਕੋਲਾ ਬਣ ਜਾਂਦਾ ਯਾਰ, ਗੁਲਾਬੀ ਜਿਹੜਾ ਲਾਲ ਬਣ
ਉਹ ਲਾਲ
ਨਾ ਬਾਈ ਪੋਚੀ ਨਾ, ਰਹਿਣ ਦੇ,
ਜਾਂਦਾ।
ਪੋਚੀ ਨਾ ਪੋਚੀ ਨਾ ਪੋਚੀ ਨਾ ਉੜ ਜਾ।
ਉਰੇ ਛੱਡ, ਨਹੀਂ ਨਹੀਂ ਇਹਦਾ ਸਪਰੇਟ ਵਾਲਾ ਉਰੇ ਛੱਡ, ਇਹਦਾ ਸਪਰੇਟ ਵਾਲਾ ਅਖਬਾਰ ਵਾਲਾ ਸੋਖ ਲੈਂਦਾ ਇਹ ਜਿਹਦੇ ਨਹੀਂ ਪਰ ਇਹਨੇ ਖਰਾਬ ਨਵੇਂ
ਰਹਿਣ ਦੇ ਬਾਈ। ਕਹਿੰਦਾ ਚੜਨਾ ਨਹੀਂ ਹੈਗਾ ਬਾਈ, ਤੂੰ ਅੱਗ ਵਾਂਗ ਦੇਖ ਤਾਂ ਸਹੀ ਕਿੰਨਾ ਰੰਗ ਚੜਿਆ ਯਾਰ ਲਾਲ।
ਬਾਈ ਯਾਰ। ਉਹ ਨਹੀਂ ਚੱਕਰ ਕਹਿੰਦਾ ਮੈਂ ਤੈਨੂੰ ਯਾਰ, ਤੂੰ ਆ ਦੇਖ
ਨਹੀਂ ਨਹੀਂ ਵਧੀਆ ਹੋ ਗਿਆ, ਦੇਖੋ ਯਾਰ, ਦੇਖੋ ਯਾਰ ਬਾਈ ਵਧੀਆ ਹੋ ਗਿਆ ਇਹਨ
ਲੈ ਬਾਈ ਗੱਲਬਾਤ ਪੂਰੀ ਆ ਬਾਈ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਯਾਰ, ਵਧੀਆ ਨਹੀਂ ਲੱਗਦਾ।
ਉਹ ਕਟੋਰੀ ਵੀ ਕਾਲੀ ਹੋ ਗਈ।
ਡਾਕਟਰ ਬਾਈ ਕਹਿੰਦਾ ਮੈਨੂੰ ਪਸੰਦ ਨਹੀਂ, ਗੁਲਾਬੀ ਪਸੰਦ ਹੈ ਇਹਨੂੰ, ਮੈਨੂੰ ਨਹੀਂ। ਮੈਂ ਛਤਰੀ ਲਾਣ ਦਾ ਹੀ ਗਾਨਾ ਐਤਕੀ, ਤੇਰੀ ਨਹੀਂ ਚੱਲਣੀ ਐਤਕੀ।
ਬਾਈ। ਸਾਡੀ ਛਤਰੀ ਇੱਦਾਂ ਦੀ ਹੈ,
ਅਸੀਂ ਕਿਹਾ ਬਾਈ ਤੇਰੀ ਨਹੀਂ ਚੱਲਣੀ ਐਤਕੀ, ਸਾਡੀ ਚੱਲਣੀ ਆ।
ਦੇਖੋ ਸਾਡੀ ਛਤਰੀ ਆਹ ਹੈ।
ਲਾਲ ਕਾਲੀ।
ਚੱਲ ਮੋੜ ਦੇ, ਉਹ ਸੁੱਕ ਗਿਆ, ਬਹੁਤ ਛੇਤੀ ਸੁੱਕਦਾ ਸਪਰੇਟ।
ਖੜ ਜਾ, ਲਿਬੜਨਾ ਨਹੀਂ ਚਾਹੀਦਾ ਪੂਰਾ ਵੀ।
ਹਾਂ ਬਾਈ, ਇਹ ਹੈ ਨਾ ਕਿ ਜੇ ਜਿਹੜਾ ਰੰਗ ਲਾਉਣੇ ਨਾ ਸੁਕਾ ਕੇ ਐਨ ਪੱਲਾ ਮੋੜੇ ਹਨਾ, ਫਿਰ ਸਫਾਈ ਕਰ ਲੱਗਦਾ।
ਇਹਦਾ ਹੁਣ ਉਰੇ ਲਾਈਟ ਦਾ ਚੱਕਰ ਪੈਣਾ ਤਾਂ ਸਾਨੂੰ ਨਹੀਂ, ਆਪਾਂ ਨੇ ਡਰੈਲ ਚੱਕ ਲਿਆਉਣੀ ਤੇ ਡਰੈਲ ਵਾਲਾ ਸੁੱਕਿਆ ਹੋਣਾ।
ਕਹਾਣੀ ਇਹ ਆ ਕਿ ਜਿਹੜਾ ਪੱਲੇ ਨੂੰ ਰੰਗ ਲਾਤਾ ਨਾ, ਐਨ ਉਹਨੂੰ ਸੁਕਾ ਕੇ ਚੰਗੀ ਤਰ੍ਹਾਂ ਫਿਰ ਹੋਲਡ ਕਰਕੇ ਫਿਰ ਦੂਏ ਪਰ ਲਾਓ, ਐ ਚੰਗੀ ਤਰ੍ਹਾਂ ਸੁਕਾ ਕੇ, ਫੇਰ ਕਬੂਤਰ ਲਿਬੜਦਾ ਨਹੀਂ। ਜਿਹੜੇ ਆਮ ਵੀਰ ਐਕਣੀ ਬਸ ਇੱਧਰ ਲਾਤਾ ਫੜ ਕੇ, ਜਦੇ ਉੱਧਰ ਲਾਤਾ, ਉਹਦੇ ਕੋਲ ਸਾਰਾ ਕਬੂਤਰ ਨਾਸ ਵੱਜ ਜਾਂਦਾ।
ਯਾਰ ਆਪਾਂ ਦੱਦ ਥੋੜੀ ਵੱਢਣੀ ਆ ਬਾਈ,
ਫਿਰ ਬਾਅਦ ਚ ਲਿਖਾਉਣਾ ਵੀ ਔਖਾ ਹੋ ਜਾਂਦਾ ਵੀ ਬਾਈ ਇਹਦੇ ਉਰੇ ਵੀ ਲੱਗਿਆ ਹੋਇਆ ਜਾਂ ਉਰੇ ਵੀ ਲੱਗਿਆ।
ਹਾਂ ਹਾਂ, ਵੀ ਢਿੱਡ ਨੂੰ ਵੀ ਲੱਗਿਆ ਹੋਇਆ, ਪੂੰਛ ਨੂੰ ਵੀ ਲੱਗਾ ਬਾਈ, ਉੱਥੇ ਫਿਰ ਮਜ਼ਾਕ ਜਿਹਾ ਬਣ ਜਾਂਦਾ ਬਾਜੀ ਵਿੱਚ ਬੰਦੇ ਦਾ ਹਨਾ। ਤਾਂ ਕਰਕੇ ਸੁਕਾ ਸੁਕਾ ਕੇ ਐਨ ਤਸੱਲੀ ਗੱਲ ਵਧੀਆ ਤਰੀਕੇ ਨਾਲ ਰੰਗ ਲਾਉਣਾ। ਇਹ ਡਰਿੱਲ ਬਾਈ ਚੱਲਦੀ ਆ, ਕੁਦਰਤੀ ਡਰਿੱਲ ਚੱਲਦੀ ਹੁਣ।
ਕੁਦਰਤੀ ਮੂੰਹ ਆਕਸੀਜਨ
ਲਿਆ ਉਰੇ ਨੂੰ ਛੱਡ ਦੇ, ਉੱਪਰੋਂ ਆਇਆ, ਲਿਆ ਉੱਪਰੋਂ ਆਇਆ, ਲਿਆ।
ਲੈ ਬਾਈ ਤੂੰ ਕਹਿੰਦਾ ਯਾਰ ਚੜਿਆ ਦੇ ਤਾਂ ਯਾਰ ਐਨ ਬਣ ਗਈ ਗੱਲਬਾਤ ਪੂਰੀ।
ਤੇ ਚੜੂੰਗਾ ਓਏ ਰੰਗ ਰੰਗ ਲਿਆ, ਰੰਗ ਲਾਵਾਂ, ਹੱਥ ਕਰ, ਇਹ ਰੰਗ ਲਾਵਾਂ, ਰੰਗ ਲਾਵਾਂ, ਲਿਆ ਹੱਥ ਕਰ।
ਹਲੋ ਬਾਈ ਦੇਖ ਲਓ, ਬਾਕੀ ਤੁਹਾਨੂੰ ਬਾਈ ਪੂਰੀ ਵੀਡੀਓ ਬਾਅਦ 'ਚ ਦਿਖਾਉਂਦੇ ਆਪਾਂ, ਸਾਰਾ ਰੰਗ ਕਰਕੇ ਦਿਖਾਵਾਂਗੇ, ਕਰਕੇ ਦਿਖਾਉਂਗੇ ਬਾਈ।
ਦਿਖਾਏ ਤਾਂ ਦਿਖਾਓ ਬਾਈ ਮਾੜਾ ਜਿਹਾ।
ਦੂਜੀ ਸਾਈਡ ਵੀ ਲਾ ਦਈਏ, ਚੱਕਿਓ ਬਾਈ ਆ।
ਅੱਛਾ ਅੱਛਾ, ਠੀਕ ਆ ਠੀਕ ਆ।
ਇੱਧਰ ਕਾਲਾ ਲਾਉਣਾ ਕਿ ਲਾਲ ਲਾਉਣਾ?
ਲਾਲੇ ਲਾਲੇ ਲਾਲ ਟੂਸੇ ਕਾਲੀ ਟੋਰੀ।
ਕਿੰਨੇ ਕਰੇ ਹੁਣ ਤੇ ਇੱਧਰ ਵਾਲੇ ਤੇ ਉਨੇ ਹੀ ਕਰੀ ਬਾਈ ਜਿੰਨੇ ਇੱਧਰ ਕਰੇ ਆ।
ਗੱਲ ਇੰਨੀ ਮਿਹਨਤੀ ਨਹੀਂ ਮਾਰਨੀ ਹੈਗੀ ਹੁਣ, ਹੈਂ।
ਨਹੀਂ ਯਾਰ ਇਹ ਗਲਤ ਗੱਲ ਨਹੀਂ ਕਰਨੀ ਹੈਗੀ, ਐਨ ਸਹੀ ਤਰੀਕੇ ਨਾਲ ਕੰਮ ਕਰਨਾ ਐਨ। ਕੰਮ ਦੀ ਕਾਹਲੀ ਨਾ ਪਾ, ਕੰਮ ਦੀ ਕਾਹਲੀ ਨਾ ਪਾ ਬਾਈ, ਕੰਮ ਨੂੰ ਜਾਣਾ ਜਾ ਆ ਕੇ ਲਾ ਲੂੰਗੇ ਬਾਈ। ਦੇਖ ਲਓ ਐਦਾਂ ਰੰਗ ਹੁੰਦਾ ਜੀ, ਅਸੀਂ ਤਾਂ ਐਦਾਂ ਲਾਉਂਦੇ ਰੰਗ
ਤੁਸੀਂ ਵੀ ਐਂ ਲਾਇਓ ਜਿੱਕਣਾ ਅਸੀਂ ਲਾਉਂਦੇ, ਆਪਣੀ ਮਰਜ਼ੀ ਹੈ, ਮਰਜ਼ੀ ਨਹੀਂ।
ਬਾਈ, ਅਗਲੇ ਦੀ ਮਰਜ਼ੀ ਆ। ਪਰ ਰੰਗ ਬਾਈ ਬਹੁਤ ਵਧੀਆ ਚੜ ਰਿਹਾ, ਰਿਜ਼ਲਟ ਬਹੁਤ ਵਧੀਆ ਰੰਗ ਦਾ। ਬਾਕੀ ਤੁਹਾਨੂੰ ਦਿਖਾਉਂਦੇ ਆ ਨਾ ਪੂਰਾ, ਜਦੋਂ ਲੱਗ ਗਿਆ ਨਾ ਸੁੱਕੇ ਤੇ ਫਿਰ ਦਿਖਾਵਾਂਗੇ ਤੁਹਾਨੂੰ, ਲੱਗੇ ਤੇ ਵਧੀਆ ਲੱਗਦਾ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ।
ਇੱਕ ਹੋਰ ਗੱਲ ਆ, ਟੂਸੇ ਜੇ ਉੱਚੀ ਵੀ ਕਬੂਤਰ ਖੜਾ ਨਾ, ਟੂਸੇ ਚਮਕਦੇ ਬਹੁਤ ਆ।
ਤੁਸੀਂ ਚਮਕਦੇ ਆ ਬਾਈ, ਹੋਰ ਵਧਾ ਲਾ ਥੋੜਾ ਜਿਹਾ ਹੈਂ।
ਟੂਸੇ ਚਮਕਦੇ ਨਹੀਂ, ਇੰਨਾ ਠੀਕ ਹੈ।
ਟੂਸੇ ਚਮਕਦੇ ਬਹੁਤ ਆ ਟੂਸੇ। ਉੱਚੀ ਖੜੇ ਕਬੂਤਰ ਵੀ ਟੂਸੇ ਚਮਕ ਜਾਂਦੇ ਆ।
ਹਾਂਜੀ, ਆਲਾ ਲਾਲ ਸਿਰਾ ਆ ਗਿਆ, ਲਾਲ ਸਿਰਾ ਬੈਠਾ।
ਹਾਂ,
ਮੈਂ ਗੁਲਾਬੀ ਵੀ ਲਿਆਉਣਾ ਰੰਗ ਤਾਂ ਮੇਰੀ ਖੁਆਇਸ਼ ਆ,
ਅਸੀਂ ਲਾਉਣਾ ਯਾਰ ਗੁਲਾਬੀ ਜੇ ਤੂੰ ਲਿਆਇਆ।
ਇਹਦਾ ਅੱਜ ਟੋਬੇ 'ਚ ਮਾਰਨਾ ਚੱਕ।
ਹਾਂ ਇੱਧਰ ਵੀ ਲਾ ਦੇ।
ਉਹ ਜ਼ਿਆਦਾ ਅੱਗੇ ਨੂੰ ਨਾ ਵਧਾਈ, ਉੱਧਰ ਚੱਲ ਜਾਣਾ। ਹਾਂ ਹਾਂ, ਜ਼ਿਆਦਾ ਹੋ ਗਿਆ ਇੱਕ ਕੰਨ।
ਕੋਈ ਗੱਲ ਨਹੀਂ,
ਨਹੀਂ ਕੋਈ ਨਾ, ਠੀਕ ਆ।
ਵਧੀਆ ਲੱਗਦਾ ਯਾਰ ਚੜਿਆ ਮੈਂ।
ਨਾ ਬਾਈ ਉਹ ਕਰੀ ਜਾਂਦਾ ਇਹ ਤਾਂ ਯਾਰ, ਤੂੰ
ਮੈਂ ਕਹਿੰਦਾ ਇੱਕ ਸਾਰਾ ਹੀ ਲਾਲ ਕਰੋ,
ਜਲੂਸ ਨਹੀਂ ਕੱਢਣਾ ਸੀ
ਕੱਪੜਾ ਜਿਹਾ ਲਾ ਦਿੰਦਾ ਪਹਿਲਾਂ।
ਵੈਸੇ ਜ਼ਿਆਦਾ ਰੰਗ ਲੱਗਿਆ ਹੋਇਆ ਕਬੂਤਰ ਨੂੰ ਖਰਾਬ ਵੀ ਕਰਦਾ ਏ।
ਆਪਾਂ, ਜ਼ਿਆਦਾ ਨਹੀਂ ਲਾਉਣਾ ਬਸ।
ਹੂੰ।
ਹੈਂ ਕੂਨ ਕੂਨ
ਸੋਹਣਾ ਰੰਗ ਚੜਦਾ ਯਾਰ, ਐਨ ਵਧੀਆ।
ਮੈਂ ਤੂੰ ਦੇਖੀ ਬਾਈ, ਐਨ ਟੌਪ ਦੀ ਚੀਜ਼ ਲੱਗਣੀ ਯਾਰ। ਲਾਲ ਨਾਲੇ ਕਿਸੇ ਨੇ ਪਿੰਡ 'ਚ ਲਾਇਆ ਵਾ ਨਹੀਂ ਆ। ਸਾਡਾ ਰੰਗ ਲਾਲ ਆ ਛਤਰੀ ਦਾ, ਅਸੀਂ ਲਾਲ ਹੀ ਲਾਉਣਾ, ਅਸੀਂ ਗੁਲਾਬੀ ਨਹੀਂ, ਅਸੀਂ ਕਿਸੇ ਦਾ ਉਹ ਨਹੀਂ ਕਰਨਾ ਗੁਲਾਬੀ।
ਇਹਦਾ ਹਾਸੀ ਮਜ਼ਾਕ ਸਾਡਾ ਕੋਈ ਗੱਲ ਨਹੀਂ।
ਹੁਣ ਬਾਈ ਮਜ਼ਾਕ ਚੱਲਦਾ ਰਹਿੰਦਾ, ਪਰ ਆਪਾਂ ਆਪਣਾ ਰੰਗ ਲਾਉਣਾ ਛਤਰੀ ਦਾ ਰੰਗ, ਸਾਡਾ ਕਾਲਾ ਛਤਰੀ ਦਾ ਲਾਲ ਰੰਗ ਆ।
ਇਹਨੇ ਸੁੱਕੇ ਦੇ ਹੋਰ ਖਿਲ ਜਾਣਾ।
ਵੈਸੇ ਇਹ ਆਪਣੇ ਜਿਵੇਂ ਪਿੰਡ 'ਚ ਇੱਦਾਂ ਰੰਗ ਲਾਉਣਾ ਇੱਦਾਂ ਹੀ ਚਾਹੀਦਾ, ਜਿਹਦੀ ਛਤਰੀ ਰੰਗ ਹੋਏ ਜਿਹੇ ਰੰਗ ਲਾਵੇ, ਨਾਲੇ ਹਾਂ ਵੀ ਉਹ ਫਲਾਣੇ ਬੰਦੇ ਦਾ ਕਬੂਤਰ ਆ।
ਪੂਰਾ ਬਾਈ ਐਨ ਬਾਈ, ਨਾਲੇ ਕਬੂਤਰ ਦੀ ਪਛਾਣ ਰਹਿੰਦੀ ਆ ਯਾਰ। ਹੁਣ ਕਬੂਤਰ ਵੀ ਹੁਣ ਰੰਗ ਤੇ ਪਛਾਣ ਹੁੰਦਾ ਨਾ।
ਫਿਰ ਇੱਕ ਗੱਲ ਹੋਰ ਵੀ ਹੋਏ ਕਰਨੀ, ਫਿਰ ਇੱਕ ਗੱਲ ਹੋਰ ਵੀ ਹੋਏ ਕਰਨੀ ਹੈ, ਲੋਕਾਂ ਨੇ ਜਿਹੜੇ ਦੂਏ ਪਿੰਡ 'ਚ ਕਬੂਤਰ ਕਿੱਦਾਂ ਉੱਡਦਾ ਬਾਜੀ ਵੀ, ਜਿਹੜੇ ਉਹ ਆਹੀ ਛਤਰੀ ਆ ਉਹ ਲਾਓ ਛੇਤੀ, ਜਿਹੜੇ ਫੜਦੇ ਕੇ ਲਾਇਆ ਕਰਨੀ ਆ।
ਹਾਂ ਨਹੀਂ, ਛਤਰੀ ਬਣਾਉਣ ਦਾ ਵੀ ਪਤਾ ਹੋਣਾ ਚਾਹੀਦਾ ਨਾ ਵੀ ਉੱਦਾਂ ਅਗਲੇ ਨੇ ਕ੍ਰੋਸ ਮਾਰੇ ਵੇ ਆ ਜਾਂ ਕਿੱਦਾਂ ਮਾਰੇ ਵੇ ਆ।
ਲੈ ਵੀ ਇੱਧਰ ਕਾਲਾ ਚੜ ਜਾਣਾ ਇਹਨੂੰ ਹੁਣ, ਐ ਨਾਲ ਜੋੜਤਾ ਉਹਦੇ, ਉਹ ਛੱਡੀ
ਸੁੱਕ ਗਿਆ ਬਾਈ,
ਨਾਲ ਪੱਥਰ ਡਾਈ ਲੱਗਿਆ ਹੋਇਆ
ਐਂ ਫੜੀ ਦੇ।
ਸੁੱਕ ਗਿਆ।
ਬਾਈ। ਕਾਲਾ ਦੇਖੋ ਕਿੰਨਾ ਵਧੀਆ ਚੜ ਗਿਆ।
ਦੇਖ ਕਾਲਾ ਵੀਰੇ, ਦੇਖੋ ਕਿੰਨੀ ਡਾਈ ਕਾਲੀ ਕਰੀ ਹੋਈ ਆ, ਪੂੰਛ
ਤੁਹਾਨੂੰ ਮੈਂ ਦੱਸਿਆ ਨਹੀਂ ਬਾਈ, ਡਾਈ ਜਿੰਨੀ ਜਿੰਨੀ ਡਾਈ ਚੜੂਗੀ ਉਨਾ ਉਹ ਨਹੀਂ ਚੜਦਾ ਰੰਗ ਵੀ।
ਆਹ ਦੇਖੋ ਐਨ ਕਾਲਾ ਕਿੰਨਾ ਵਧੀਆ ਚੜਿਆ ਰੰਗ ਬਾਈ। ਖੜੇ ਕੋਲ ਮਾੜਾ ਚਾਨਣੇ ਜਿਹੇ ਦਿਖਾ। ਹਾਂ
ਆਹ ਦੇਖੋ ਟੋਰੀ ਦੇਖੋ ਇਹਦੀ
ਫੁੱਲ ਕਾਲੀ ਹੋ ਗਿਆ ਨਾ,
ਆਹ ਪੂਰੀ ਕਾਲੀ ਹੋ ਗਈ।
ਪੂਰੀ ਐਨ, ਜਿਹੜਾ ਵਾਲ ਨਹੀਂ ਹੁੰਦੇ ਕਾਲੇ ਪੂਰੇ ਐਨ ਸਿਰਾ ਗੱਲਬਾਤ ਆ ਉਹ।
ਇੱਕ ਮਿੰਟ, ਆਹ ਦੇਖੋ, ਇੱਕ ਮਿੰਟ, ਇੱਕ ਮਿੰਟ, ਆਹ ਦੇਖੋ
ਇਹ ਬਾਈ ਡਾਈ ਦਾ ਬਹੁਤ ਕਮਾਲ ਆ ਇਹ।
ਲੈ ਬਾਈ ਟੂਸੇ ਕਰਤੇ ਆਪਾਂ ਨੇ।
ਐਨ ਕਾਲੇ ਹੋਏ।
ਪਰ ਟੂਸੇ ਲਾਲ ਕਰਤੇ ਬਾਈ, ਟੋਰੀ ਕਾਲੀ ਕਰਤੀ ਇਹਦੀ।
ਹਾਂ
ਹਾਂ ਤੇ ਬਾਕੀ ਆ ਹੁਣ ਆਪਣਾ ਪੋਟੇ ਨੂੰ ਵੀ ਕਾਲਾ ਹੀ ਕਰਿਆ ਜਾਵੇ, ਕਿਉਂਕਿ
ਹੈ
ਨਹੀਂ ਨਹੀਂ ਸੁਕੇ,
ਘੈਂਟ ਲੱਗਣਾ
ਨਹੀਂ
ਨਹੀਂ ਨਹੀਂ ਨਹੀਂ,
ਨਾ, ਜਲੂਸ ਲੱਗਣਾ ਨਾ।
ਬਾਈ, ਪੋਟੇ ਰਹਿਣ ਦਿੰਦੇ ਆ ਇਹ ਤਾਂ ਇੰਨਾ ਕੁ ਠੀਕ ਆ।
ਇੰਨਾ ਵਧੀਆ ਲੱਗਦਾ, ਠੀਕ ਆ।
ਹੁਣ ਦੂਈ ਕੱਢ ਲੈ ਜਿਹਨੂੰ ਆਪਾਂ ਨੇ ਪਹਿਲਾਂ ਕਰਿਆ ਵਾ ਤਾਂ।
ਲੋ ਜਿਹੜੀ ਕੱਲ ਕਬੂਤਰੀ ਦੇ ਇਹਨਾਂ ਨੇ ਲਾਇਆ ਤਾ ਰੰਗ ਪਹਿਲਾਂ, ਤੇ ਇਹਨਾਂ ਨੇ ਮੈਂ ਹੈ ਨਹੀਂ ਤਾਂ ਘਰੇ, ਤੇ ਉਹਦੇ ਕਾਰਨ ਇਹਨਾਂ ਨੇ ਆਪੇ ਰੰਗ ਘੋਲ ਕੇ ਉਹਦੇ ਵਿੱਚ ਸਪਰਿਟ ਵਿੱਚ ਲਾਇਆ ਤਾ।
ਕੱਚਾ ਕੰਮ ਰਹਿ ਗਿਆ ਸਾਡਾ।
ਤੇ ਬਾਈ ਆਹ ਦੇਖੋ ਚੜਿਆ ਵਾ ਕੱਲ, ਉਹ ਫਿੱਕਾ ਪਿਆ। ਤੇ ਹੁਣ ਜਿਹੜਾ ਰਿਜ਼ਲਟ ਤੁਹਾਨੂੰ ਦਿਖਾਇਆ ਆਪਾਂ ਨੇ ਉੱਪਰ ਕਰ, ਤੇ ਜਿਹੜਾ ਹੁਣ ਰਿਜ਼ਲਟ ਦਿਖਾਇਆ ਤੁਹਾਨੂੰ ਉਹ ਤੁਸੀਂ ਦੇਖ ਚੁੱਕੇ ਆ।
ਆਹ ਦੇਖ ਲਓ ਬਾਈ ਡਾਈ ਦਾ,
ਤੇ ਹੁਣ ਆਹ ਇਹਦੇ ਆਪਾਂ ਦੁਬਾਰੇ ਲਾਉਣ ਲੱਗੇ ਆ, ਕਾਲਾ ਟੂਸਾ ਕਰਿਆ ਤਾ ਕੱਲ ਇਹਦਾ,
ਇਹ ਬੱਦਲ ਹੀ ਬਣ ਗਿਆ ਬਾਈ ਇਹ।
ਹੁਣ ਕਾਲਾ ਹੀ ਕਰਨਾ ਇਹਦਾ ਫੇਰ, ਹੁਣ ਡਾਈ ਲਾਵਾਂਗੇ
ਬੱਦਲ ਹੀ ਗਏ ਇਹ ਜੂਬਾ ਜਿਹੀ ਰੰਗ ਹੋ ਗਿਆ ਦਾ ਕੋਈ ਫੜੇ ਨੂੰ ਵੀ ਲੈ ਉਹ ਪਿਆਰ ਕੇ
ਨਹੀਂ ਵੈਸੇ ਇੱਕ ਚੀਜ਼ ਹੈ ਵੇ, ਕਿੰਨਾ ਵਧੀਆ ਲੱਗਦਾ ਆ ਵੀ ਰੰਗ।
ਬਾਈ। ਡਾਈ ਸਿਰਾ ਲੱਗਦੀ ਹੈ ਨਾ
ਉਹ ਲੱਗਦਾ ਹੀ ਇੱਕੜਾ ਇਹ।
ਐਕਚੁਅਲ ਚ ਲੱਗਣੀ ਡਾਈ ਉਹਦੀ, ਇਹ ਵਧੀਆ ਲੱਗਦੀ ਰੰਗ ਵਾਲੀ ਡਾਈ।
ਬਾਈ ਜਿਹੜੇ ਨਵੇਂ ਕਬੂਤਰ ਪਤਾ ਨਹੀਂ ਜਿਹਨੂੰ ਨਹੀਂ ਹੁੰਦਾ ਨਾ ਰੰਗ ਦਾ ਸਲਾਹ, ਕਿਉਂਕਿ ਬਾਈ ਆ ਦੇਖੋ ਤੁਸੀਂ ਕੱਲ ਇਹਨਾਂ ਨੇ ਵੀ ਗਲਤੀ ਕਰਤੀ ਤੀ। ਆਪਾਂ ਨੇ ਜਿਹੜੀ ਵੀਡੀਓ ਪਾਉਣੀ ਆ ਨਾ ਤਾਂ ਐਨ ਵਧੀਆ ਪਾਉਣੀ ਤੁਹਾਨੂੰ, ਜਿਹੜੀ ਕਿ ਤੁਹਾਡੇ ਸਮਝ ਆਵੇ ਚੰਗੀ ਤਰ੍ਹਾਂ ਹਨਾ।
ਹਾਂ ਬੜਾ ਹੀ ਟੂਸਾ ਰੱਖੀ ਦਾ, ਬੜਾ ਹੀ
ਹਾਂ
ਤੇ ਇਹਨਾਂ ਨੇ ਆਹ ਰੰਗ ਇੰਨਾ ਲਾਇਆ ਹੋਇਆ ਹੁਣ ਕੱਲ ਦਾ, ਤੇ ਆਪਾਂ ਨੇ ਉਹਦੇ ਉੱਪਰ ਰੰਗ ਲਾਤਾ ਆਪਾਂ।
ਕੱਲ ਬਾਈ ਆਪਾਂ ਰੰਗ ਲਾਇਆ ਤਾ, ਇਹ ਰੰਗ ਨਾ ਮਤਲਬ ਚੜਿਆ ਨਹੀਂ। ਹੁਣ ਆਪਾਂ ਫਿਰ ਰਾਤ ਪੱਥਰ ਡਾਈ ਲੈ ਕੇ ਆਏ ਤੇ ਹੁਣ ਪੱਥਰ ਡਾਈ ਲਾਉਣ ਲੱਗੇ ਆ। ਪੱਥਰ ਡਾਈ ਦਾ ਰਿਜ਼ਲਟ ਬਾਈ 100% ਆ। ਜੇ ਕਾਲਾ ਰੰਗ ਕੋਈ ਕਾਲੇ ਰੰਗ ਦਾ ਸ਼ੌਂਕੀ ਆ ਵੀਰ ਆਪਣਾ, ਉਹ ਕਾਲਾ ਰੰਗ ਕਰਨਾ ਚਾਹੁੰਦਾ ਆਪਣੇ ਜਾਨਵਰਾਂ ਨੂੰ, ਤਾਂ ਆਪਣਾ ਡਾਈ ਲਿਆਵੇ ਬਾਈ, ਪੱਥਰ ਡਾਈ ਲਿਆਓ ਉਹਦੇ ਨਾਲ।
ਬਾਈ ਇਹ ਲੱਗਦੀ ਆ ਪੱਥਰ ਡਾਈ, ਜਿਨ੍ਹਾਂ ਦੇ ਦੇਖਦੇ ਆ ਕਿ ਕਬੂਤਰ ਯਾਰ ਬਾਈ ਫਲਾਣੇ ਦੇ ਕਬੂਤਰ ਨੂੰ ਯਾਰ ਬੜਾ ਕਾਲਾ ਬੱਲਾ ਹੋਇਆ, ਪਰ ਸਾਡੇ ਤਾਂ ਸਾਲਾ ਫਿੱਕਾ ਜਿਹਾ ਹੀ ਸਾਤੇ ਹੋਈ ਨਹੀਂ ਇਹ ਚੀਜ਼ ਆ ਬਾਈ ਉਹ, ਠੀਕ ਆ।
ਹਾਂ ਹਾਂ ਹੂੰ
ਐਦਾਂ ਲਾਉਣਾ ਇਹ, ਜਦ ਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਫੰਗਾਂ ਨੂੰ, ਕੋਈ
ਸਵਾਰ ਕੇ ਲਾਓ,
ਹੂੰ
ਨੁਕਸਾਨ ਨਹੀਂ ਕਹਿਣ ਦਾ ਮਤਲਬ। ਤੇ ਰੰਗ ਵਧੀਆ ਚੜਦਾ
ਰੰਗ ਬਹੁਤ ਵਧੀਆ ਚੜਦਾ ਬਾਈ, ਨਾਲੇ ਪਛਾਣ 'ਚ ਬਹੁਤ ਆਉਂਦਾ ਰੰਗ ਯਾਰ।
ਐ ਸਵਾਰ ਕੇ ਲਾ ਕੇ। ਹਾਂ
ਨਹੀਂ ਇਹਦਾ ਉਹ ਖਿਲ ਜਾਣਾ ਹੁਣ,
ਸੁੱਕ ਜਾਣੇ ਨੇ ਜੇ ਸੁੱਕੇ ਤੇ ਹੋਣਾ ਨਾ ਬਾਈ,
ਨਹੀਂ ਆ ਜਿਹੜੇ ਚਿੱਟੇ ਚਿੱਟੇ ਦਿਖਦੇ। ਹਾਂ
ਉਹ ਉੱਪਰ ਪਰ ਖਰਾਬ ਹੋ ਜਾਣਾ ਜਦ ਡੱਬੇ ਦੇ।
ਨਹੀਂ
ਤੁਸੀਂ ਦੇਖੀ ਚੱਲੋ ਯਾਰ, ਸਲਾਹ ਨਾ ਦੇ ਕਰੋ।
ਸੁੱਕੇ ਤੇ ਐਨ ਵਧੀਆ ਲੱਗਣਾ ਇਹ। ਇਹੀ ਚੀਜ਼ ਸੁੱਕੇ ਤੇ ਗੱਲ ਬਣਨੀ ਇਹਨਾਂ ਦੀ।
ਲੱਗਿਆ ਵਾ ਉਹਨਾਂ ਨੂੰ, ਉਹ ਲੱਗਿਆ ਵਾ ਬਾਈ ਉਹਨਾਂ ਨੂੰ, ਸੁੱਕਣਾ ਹੈ।
ਇਕੱਠਾ ਕਰ, ਇਕੱਠਾ ਕਰਕੇ ਇੱਕ ਵਾਰ ਫੇਰ ਦੇ, ਇਕੱਠਾ ਕਰਕੇ ਫੇਰ ਦੇ ਇੱਕ ਵਾਰ, ਫੰਗ ਇਕੱਠੇ ਕਰਕੇ।
ਲੈ ਉਰੇ ਉਰੇ ਕਰ।
ਬਾਈ ਲਾਲ ਨੂੰ ਲੈ ਕਾਟਨ ਆਹ ਤੇ ਪਈ ਆਪਣੇ ਕੋਲ ਕਾਟਨ ਪਈ ਆ ਆਪਣੇ ਕੋਲ, ਲੈ ਲਾ।
ਨਹੀਂ ਨਹੀਂ ਨਹੀਂ, ਉਹਦੇ ਕੱਟ ਸੀ, ਕੱਟ ਸੀ ਕੋਈ ਨਾ।
ਕਾਲੀ ਨੂੰ ਕਾਲੀ, ਲਾਲ ਨੂੰ ਲਾਲ ਲੈ।
ਆਹ ਦੂਏ ਪਾਸੇ ਲਾਤੀ। ਇਹਦਾ ਬਹੁਤ ਚੜ ਜਣੀ ਹੁਣ, ਸ਼ਾਹ ਕਾਲਾ ਹੋ ਜਾਣਾ ਨੇ। ਕੱਲ ਜਦ ਉੱਡਦੀ ਸੀ ਇਹਦਾ ਪੱਲਾ ਫਿੱਕਾ ਜਿਹਾ ਲੱਗਦਾ ਤਾ ਜਮਾਂ ਹੀ।
ਉਹ ਬਾਈ ਰੰਗ ਤਾਂ ਯਾਰ ਉਹਦੇ ਨਾਲ ਗੱਲ ਨਹੀਂ ਬਣੀ।
ਤੇ ਇਹਨੂੰ ਹੁਣ ਪਾਣੀ ਦੇ ਵਿੱਚ ਇੱਕ ਵਾਰ ਧੋ ਦੇਵੇ ਨਾ ਜੇ, ਗੱਲ ਬਣ ਜੂਗੀ।
ਹਾਂ, ਧੋ ਵੀ ਸਕਦੇ ਇਹਨੂੰ।
ਲੈ ਹੋ ਗਿਆ ਸ਼ਾਹ ਕਾਲਾ ਐਨ ਹੁਣ, ਹੁਣੀ ਹੋ ਗਿਆ ਤਾਂ 1 ਮਿੰਟ ਲੱਗਿਆ।
ਇਹਦਾ ਬਹੁਤ ਤਕੜਾ ਰਿਜ਼ਲਟ ਹੈ ਇਹਦਾ ਤਾਂ।
ਕਿੰਨਾ ਕੁ?
ਬਹੁਤ ਸਿਰੇ ਦਾ 100% ਰਿਜ਼ਲਟ ਹੈ ਇਹਦਾ।
100%। ਹਾਂ, ਹੁਣ ਬਣੀ ਗੱਲ 100%। ਉਹ ਦੂਆ ਕਾ ਨਿਕਲ ਗਿਆ ਬਾਈ, ਛਤਰੀ ਵਾਲਾ ਕਬੂਤਰ ਇੱਧਰ ਆ ਗਿਆ। ਅੜਾ ਤੇ ਬਾਈ ਬਿੰਦੂ ਇਹਦਾ
ਬਿੰਦੂ ਬਾਈ ਨਹੀਂ ਬਾਈ 10 ਵੱਜਣ ਦਿੰਦਾ ਹੈਗਾ।
ਬੈਰੀ ਨਾ ਆ ਜਾਵੇ।
ਬਿੰਦੂ ਬਾਈ 10 ਨਹੀਂ ਵੱਜਣ ਦਿੰਦਾ ਕਹਿੰਦਾ।
ਬਿੰਦੂ ਬਾਈ ਕੋਲ ਹੈਗੇ ਜ਼ਿਆਦਾ ਬਾਈ ਬਚੇ।
ਚੱਲ ਉਡਾਉਣੇ ਵੀ ਚਾਹੀਦੇ ਆ।
ਹਾਂ, ਉਹ ਕਹਿੰਦਾ ਜੇ ਇੱਕ ਅੱਧਾ ਕੁਰਬਾਨ ਵੀ ਹੋ ਗਿਆ ਕੋਈ ਚੱਕਰ ਨਹੀਂ ਕਹਿੰਦਾ।
ਗੁੱਸਾ ਕਰ ਗਿਆ ਉਹ ਵੀਡੀਓ ਦੇਖ ਕੇ, ਗੁੱਸਾ ਕਰ ਗਿਆ ਨਾ ਹੋਵੇ ਤੇ ਵੀਡੀਓ ਦੇਖ ਕੇ ਗੁੱਸਾ ਨਾ ਕਰ ਜਾਵੇ।
ਹਾਂ
ਮੈਂ ਕਿਹਾ ਆਪਣਾ ਤਾਂ ਕਿਹੜਾ ਦਿਲ ਮਾ ਕੋਈ ਗੱਲ ਰੱਖਦੇ ਕਿਸੇ ਲਈ।
ਨਾ ਨਾ, ਗੁੱਸਾ ਕਦੇ ਕਰਨਾ ਉਹਨੇ। ਉਦਣ ਬਾਈ ਬਿੰਦੂ ਬਾਈ ਦੇ ਕਬੂਤਰਾਂ ਨੂੰ ਰੰਗ ਲਾ ਕੇ ਆਏ ਤੇ ਅੱਜ ਆਪਾਂ ਆਪਣੇ ਕਬੂਤਰਾਂ ਨੂੰ ਰੰਗ ਲਾ ਰਹੇ ਆ। ਲੈ ਦੇਖੋ ਬਾਈ
ਬਾਈ ਦੇਖੋ ਐਨ ਬਹੁਤ ਵਧੀਆ ਚੜਿਆ ਹੈ।
ਰੰਗ ਦਾ ਬਾਈ, ਐਨ ਸਿਰੇ ਦੀ ਗੱਲਬਾਤ ਆ। ਹੁਣ ਜਾ ਉੜਦੇ ਆ ਨਾ ਬਾਈ ਇਹ, ਫਿਰ ਦੇਖੀ ਤੂੰ ਗੱਲਬਾਤ, ਐਨ ਐਨ ਉੜਦੇ ਦੇਖੂਗੇ ਵੀ ਉੜ ਰਹੇ ਆ।
ਫਿਲਹਾਲ ਅਸੀਂ ਇਹ ਦੋਹੇ ਕਬੂਤਰ ਨੂੰ ਲਾਉਣਾ ਤਾਂ ਹਲੇ ਰੰਗ, ਤੇ ਹੋਰ ਦੇ ਅਸੀਂ ਲਾਉਂਗੇ ਕਿਉਂਕਿ ਜਦ ਲੜਾਈਆਂ ਕਰੂੰਗੇ, ਕਿਉਂਕਿ ਇਹ ਦੋਹੇ ਉੜਦੇ ਹਲੇ।
ਹਾਂ, ਹਲੇ ਸਾਡੇ ਕੋਲ ਦੋਹੇ ਉੜਦੇ, ਦੋਹੇ ਸਾਰਾ।
ਹਾਂ, ਉਹ ਤੁਹਾਨੂੰ ਅਸੀਂ ਦਿਖਾਇਆ ਤਾਂ ਕਿਉਂਕਿ ਬਾਈ, ਕਿਉਂਕਿ ਹੁਣ ਤੁਸੀਂ ਪਰ ਖਰਾਬ ਨਾ ਵੀ ਕਰ ਲਵੇ ਨਾ ਨਵੇਂ।
ਬਾਈ ਇਹਦੀ ਹੁਣ ਟੋਰੀ ਨੂੰ ਲਾਲ ਲਾਉਣਾ ਕਿ ਟੂਸੇ ਨੂੰ ਲਾਲ ਲਾਉਣਾ?
ਦੂਆ ਕਿਹੜਾ ਕਰਿਆ ਵਾ, ਹੁਣ ਉਹੀ ਕਰਨਾ ਪੈਣਾ
ਲਾਲੇ ਕਰਦੇ, ਲਾਲੇ ਕਰਦੇ।
ਲਾਲੇ ਕਰ ਦਈਏ ਫਿਰ ਪਛਾਣ ਇੱਕ ਹੈ ਇਹਦੀ ਟੋਰੀ ਰਹਿਣ ਦੂੰਗੇ ਨਾ।
ਇਹਦੀ ਟੌਰੀ ਨੂੰ ਨਾ ਕਰੀ, ਇਹਦੀ ਟੌਰੀ ਨਾ ਕਰੀ।
ਇਹਦੇ ਨਾਲ। ਇਹ ਟੂਸੇ ਜਿਹੜੇ ਦੋਹੇ, ਇੱਕ ਹਰਾ ਲਾਲ ਟੂਸਾ ਕਰ ਦੇਣਾ ਬੜੇ ਚੌੜੇ ਜੇ, ਬਸ ਜਿੱਕਣਾ ਕਰੇ ਵੇ ਬਸ।
ਕਾਲੇ ਕਾਲਾ ਲਾਲ। ਹਾਂ
ਬਸ ਠੀਕ ਆ,
ਵੈਸੇ ਤਾਂ ਮੈਂ ਘੰਟ ਟੌਰੀ ਨੂੰ ਲਾਉਣਾ ਤਾਂ ਹਲੇ ਰੰਗ।
ਗਿੱਲਾ ਯਾਰ
ਨਹੀਂ, ਘੰਟ ਟੌਰੀ ਨੂੰ ਰਹਿਣੇ, ਘੰਟ ਦਾ ਯਾਰ ਟੂਸੇ ਜ਼ਿਆਦਾ ਵਧੀਆ ਲੱਗਦੇ ਮੈਨੂੰ ਤਾਂ। ਓਏ ਇਹ ਸ਼ਾਈਨਿੰਗ ਜੀ ਪੈ ਰਹੀ ਹੈ ਨਾ ਰੰਗ ਦੀ, ਹੈ ਨਾ ਵਧੀਆ ਨਾ।
ਪੂਰੀ ਪੂਰੀ ਐਨ ਕਾਲੀ।
ਮੈਂ ਛੇਤੀ ਕਰੋ, ਮੈਂ ਵੀ ਟਾਈਮ ਹੋ ਗਿਆ ਕੰਮ ਜਾਣ ਦਾ।
ਆਪਾਂ ਨੇ ਯਾਰ ਦਸਤਾਨੇ ਪਾਉਣੇ ਦੇ ਹੱਥਾਂ ਨੂੰ, ਗਲਤੀ ਹੋ ਗਈ।
ਚਲੋ ਕੋਈ ਨਹੀਂ,
ਇੱਥੇ ਕਿਤੇ ਆਪਰੇਸ਼ਨ ਕਰਨਾ ਤਾਂ।
ਲੈ ਰੰਗ ਚੜਦਾ ਬਹੁਤ ਹੱਥਾਂ ਨੂੰ।
ਅੱਛਾ, ਪੂਰਾ ਪੜੀ ਕਾ ਸਾਇੰਸ ਕਰਨੀ ਦੀ ਹੈ ਪੂਰੀ।
ਆਪਰੇਸ਼ਨ ਦਾ ਬਾਅਦ ਹੱਥਾਂ ਦੇ ਆਪਰੇਸ਼ਨ ਹੋਣਾ ਬਾਅਦ ਚ।
ਆਹੋ, ਪਰ ਆਉਂਦਾ ਇਹਦਾ ਹਲੇ ਸਾਖੀ ਪੜਾਈ ਜਾਂਦੇ ਯਾਰ, ਇਹਦਾ ਕਿਹੜਾ ਪਰ ਆਉਂਦਾ ਮੀਂਹ ਚ ਹਲੇ ਉਹ
ਨਹੀਂ, ਉੜਦੀ ਉੜਦੀ ਜ਼ਿਆਦਾ ਆਉਂਗਾ।
ਯਾਰ, ਫੇਰ ਫਰਕ ਤਾਂ ਪੈਂਦਾ ਹੀ ਆ, ਉੜਦੀ ਇੰਨਾ ਥੜੀ
ਨਾ ਨਾ, ਡਾਉਣਾ ਨਹੀਂ ਹੈਗਾ, ਉਹ ਤਾਂ ਊਂ ਚੌ ਚੜਾ ਦਿੰਦਾ, ਡਾਉਣੀ ਨਹੀਂ ਹੈਗੀ ਹੁਣ।
ਬਾ। ਹੁਣ ਇਹਨੂੰ ਰੋਕਣਾ ਪੈਣਾ ਫਿਰ ਯਾਰ।
ਇੱਕ ਵਾਰ ਮਾੜਾ ਜਿਹਾ ਮਾਰ ਦੇ ਵੱਜ, ਖੁੱਲ ਜੂਗੇ ਫੰਗ ਜੇ ਇਹਦੇ, ਰੰਗ ਲਾ ਕੇ ਨਹੀਂ ਬਿਠਾਈ ਤੇ।
ਨਹੀਂ, ਆਹ ਦੇ ਦਾ ਪਰ ਆਉਂਦਾ ਯਾਰ, ਖਰਾਬ ਕਰੂੰਗਾ ਇਹਨੂੰ।
ਕੱਲੇ ਕੱਲੇ ਨੂੰ ਲਾ ਬਾਈ ਪਰ ਨੂੰ ਕਹਿੰਦਾ ਹਾਂ ਐਂ ਚੱਲਦਾ ਸਾਲਾ
ਰੰਗ ਤਾਂ ਵੀ ਕਹੀ ਜਾ ਜਾਂਦਾ ਤੂੰ, ਲਾਲ ਹੈ ਨਹੀਂ ਉਹ ਗੱਲਬਾਤ।
ਹੈ।
ਨਹੀਂ ਘੈਂਟ ਲੱਗਦਾ ਯਾਰ।
ਲੈ ਬਾਈ ਚੜੇ ਤੇ ਤਾਂ ਇੰਨਾ ਸੋਹਣਾ ਲੱਗਦਾ ਯਾਰ, ਤੈਨੂੰ ਪਤਾ ਨਹੀਂ ਕਾਹਦੇ ਨਹੀਂ ਪਸੰਦ ਆਉਂਦਾ ਯਾਰ। ਹੁਣ ਲੈ ਆ ਗੁਲਾਬੀ ਜਾਨਵਰ ਆ, ਕੁੜੀਆਂ ਵਾਲਾ ਰੰਗ।
ਗੁਲਾਬੀ ਤੈਨੂੰ ਮੈਂ ਲਾ ਕੇ ਦਿਖਾਊਂਗਾ, ਤੈਨੂੰ ਲਾ ਕੇ ਦਿਖਾਊਂਗਾ, ਤੈਨੂੰ ਕੁੜੀਆਂ ਵਾਲੇ ਤੋਂ ਲਾ ਕੇ ਦਿਖਾਊਂਗਾ, ਦੇਖੀ। ਇਹ ਲਾਲੇ ਉਹ ਪਤਾ ਕਿਆ ਹੈ, ਉਹ ਜਦ ਲੱਗ ਜਾਂਦਾ ਨਾ ਉਹ ਲਾਲ ਹੀ ਹੋ ਜਾਂਦਾ, ਉਹ ਲਾਲ ਹੋ ਜਾਂਦਾ ਉਹ ਰੰਗ ਜਦ ਲੱਗ ਜਾਂਦਾ।
ਆ ਲਾਈਆਂ ਵਿੱਚ ਵਿੱਚ ਨੂੰ ਲਾਈ ਬਾਈ ਵਿੱਚ। ਸਾਡੇ ਕਬੂਤਰ ਖੂਨੀ ਖੂਨੀ ਖੂਨ ਮੰਗਦੇ ਇਹ।
ਹੁਣ
ਲਾਲ ਜੇ ਚੱਕ ਲਾ ਬਾਈ,
ਇਹ ਲੈ ਆ।
ਉਤਰਦਾ ਯਾਰ, ਰਹਿਣ ਦੇ ਕਿ ਬਾਈ।
ਨਾ ਨਾ ਇੱਕਣਾ ਦਾ ਹੋਣਾ, ਸੁੱਕੇ ਦਾ ਹੋਣਾ ਹੀ ਆ, ਇਹ ਕਿਤੇ ਸਾਰੇ ਜੰਮ ਜਾਣੇ।
ਡਰੈਲ ਨਾਲ ਛੇਤੀ ਸੁੱਕ ਜਾਂਦਾ ਆ, ਜਿਹੜੀ ਕੁਦਰਤੀ ਉਹ ਫੂਕ ਹੈ ਇਹਦੇ ਨਾਲ ਸੁੱਕਦਾ ਘੱਟ ਆ।
ਰੱਖ ਲਓ ਇੱਥੇ ਭਾਈ।
ਮੈਨੂੰ ਬਾਈ ਕਹੀ ਜਾਂਦਾ ਲਾਲ ਵਧੀਆ ਨਹੀਂ ਲੱਗਦਾ, ਵਧੀਆ ਲੱਗਦਾ, ਇੰਨਾ ਸੋਹਣਾ ਲੱਗਦਾ
ਦੇਖ ਸਕਦੇ ਆ ਬਾਈ ਤੁਸੀਂ, ਲਾਲ ਹੈ, ਵਧੀਆ ਲੱਗਦਾ। ਕਿਹੜਾ ਉੱਡ ਗਿਆ? ਕਿਹੜਾ ਦੱਸ ਕੇ
ਯਾਰ। ਬਚਾ ਇਹ
ਕਿਹੜਾ ਵਜਾ ਤਾ ਇਹ?
ਕਾਹੀ ਸਾਲਾ ਨਿਕਲਿਆ ਪਿਆ ਬਾਹਰ, ਭੈਣ ਦੀ ਕਦੋਂ ਨਿਕਲੂਗਾ ਬਾਹਰ
ਵਾਹ ਕਿਹੜਾ ਉੜਿਆ ਇਹ?
ਆ ਗਿਆ, ਆ ਗਿਆ, ਕੋਈ ਨਹੀਂ, ਛਤਰੀ 'ਚ ਆ।
ਹੈ ਕਿਹੜਾ ਇਹ? ਇਹ ਹਰੀ ਟੌਰੀ ਕਰੀ ਵੀ ਕਿਹਦੀ ਆਪਾਂ ਨੇ? ਅੱਛਾ ਅੱਛਾ, ਉਹ ਲਾਲ ਸਿਰੇ ਦਾ ਯਾਰ ਭਾਈ ਜਿਹੜਾ ਖੋ ਗਿਆ ਉਹਦਾ ਭਾਈ ਇਹ।
ਉਹ ਯਾਰ ਇਹ ਤਾਂ ਕਾਲੇ ਜਿਹੜਾ ਭਾਈ ਆ,
ਕਾਲੇ ਜਿਹਦਾ ਭਾਈ ਨਹੀਂ ਹੈਗਾ ਇਹ,
ਤੈਨੂੰ ਹਾਲੇ ਤੱਕ ਕਬੂਤਰ ਦੀ ਪਛਾਣ ਨਹੀਂ। ਲਾਲ ਸਿਰ ਦਾ ਭਾਈ ਤਾਂ ਹੈ ਨਹੀਂ।
ਜਿਹੜਾ ਖੋਇਆ ਨਹੀਂ ਜਿਹਦੀ ਪੂੰਛ ਵੱਢੀ ਉਹਦਾ ਭਾਈ ਲੱਗਦਾ ਮੈਨੂੰ ਇਹ।
ਨਹੀਂ, ਕਾਲੇ ਦਾ ਭਾਈ ਹੈ ਜਿਹੜਾ ਪਹਿਲਾਂ ਹੀ ਖੋ ਗਿਆ ਤਾ ਜੀ,
ਉਹਦੇ ਪੋਟੇ ਨੂੰ ਲੱਗਿਆ ਹੋਇਆ ਰੰਗ, ਉਹਦੇ
ਉਹੀ ਹੈ ਇਹ।
ਪੋਟੇ ਨੂੰ ਤਾਂ ਹੈ ਨਹੀਂ ਇਹਦੇ ਲੱਗਿਆ ਹੋਇਆ।
ਉਤਰ ਗਿਆ ਪੋਤੇ ਤੇ, ਉਹਦਾ ਉਹ ਬੈਠੀ ਆ ਕਬੂਤਰੀ ਆ, ਉਹਦਾ ਬਿੱਲੇ ਕੇ ਮਿਲ ਗਈ ਉਹ ਕਬੂਤਰੀ। ਭੈਣ ਦੀ ਭੈਣ ਦੀ
ਬਾਈ ਦੇਖੋ ਰਵੀ ਬਾਈ ਪੂਰੀ ਮਿਹਨਤ ਕਰ ਰਿਹਾ।
ਫੂਕਾਂ ਨਾਲ ਘੱਟ ਸੁੱਕਦਾ ਯਾਰ, ਡਰੈਲ ਲਿਆਉਣੇ ਪੈਣੀ ਤੀ। ਡਰੈਲ ਵਾਲਾ ਕੰਮ ਕੱਚਾ ਰਹਿ ਗਿਆ ਥੋੜਾ ਜਿਹਾ।
ਇਹਨੂੰ ਡਾ ਕੇ ਦੇਖਾਂ।
ਰਵੀ ਇੱਕ ਮਿੰਟ ਮੇਰੀ ਗੱਲ ਸੁਣ,
ਹੈ ਲਾ ਦੇ, ਉੜਦਾ ਨਹੀਂ, ਭਾਰੀ ਲੱਗਦਾ ਇਹਨੂੰ
ਭਾਰੀ ਲੱਗਦਾ ਰੰਗ ਹੋ ਗਿਆ।
ਆ ਜਾ
ਰਵੀ ਇਹ ਫਿਰ ਨਾ ਉਹ ਫਰਾ ਕੱਪੜਾ ਫਰਾਏ ਫਿਰ ਭਾਰੀ ਹੋ ਗਿਆ ਆਪਾਂ ਨੂੰ।
ਆ ਜਾ ਵੇ।
ਬਾਈ। ਬਾਈ ਮਾੜਾ ਜਿਹਾ ਕੱਪੜਾ ਫੇਰੀਆਂ ਤੱਕ ਇੱਧਰ ਸੁੱਕਣਾ ਉਹਦੇ ਪਿਆ, ਚੁੰਨੀ ਲੈ ਲਾ।
ਡਾਈ ਪਰਾਂ ਤਾਂ ਹੀ ਲਾਈ ਉਹਦੇ,
ਪਰਾਂ ਵੀ ਨਹੀਂ ਲਾਈ।
ਇਹਨੂੰ ਨਾ ਡਾਈ ਰਵੀ ਦੇ ਪਰਾਂ ਨੂੰ ਡਾਈ ਲੱਗੀ, ਵਿੱਚ ਸ਼ੈਂਪੂ ਆ, ਭਾਰੇ ਹੋ ਗਏ ਪਰ ਹਜੇ ਸੁੱਕ ਕੇ ਨਹੀਂ ਹੋ ਜਾਣਾ ਸੈੱਟ।
ਨਹੀਂ ਧੋ ਦੇ ਪਰਾਂ।
ਨਹੀਂ ਨਾ ਉਹ ਤਾਂ ਉੜ ਜਾਣਾ ਸ਼ੈਂਪੂ, ਉਸ ਉਹਨੇ ਦੂਏ ਨੇ ਹਾਈਡਰੋਜਨ ਉਡਾ ਦੇਣਾ ਉਹ ਸ਼ੈਂਪੂ ਦਾ ਅਸਰ।
ਡਾਈ ਦਾ ਧੋ ਵੀ ਸਕਦੇ ਆ।
ਦਿਖਾਈ ਮਾੜਾ ਲੈ ਕਿੰਨਾ ਕਾਲਾ ਕਾਲਾ ਲਾਲ ਦੇਖ ਸਕਦੇ ਤੁਸੀਂ।
ਲੋ ਜੀ ਬਾਈ, ਆ ਦੇਖ ਲਈ ਬਾਈ, ਇੱਕ ਵਾਰ ਦਿਖਾ ਦੇ, ਵਧੀਆ ਲੱਗਦਾ ਲਾਲ ਕਾਲਾ।
ਮਾੜਾ ਸਾਈਡ ਦਿਖਾਈ ਬਾਈ ਕਾਲਾ ਲਾਲ।
ਇਹ ਕਾਲਾ ਬਾਈ, ਦੂਜੀ ਸਾਈਡ ਲਾਲ ਆ।
ਦੇਖੋ ਕਿੰਨਾ ਕਾਲਾ ਟੂਸਾ, ਲਾਲ ਟੂਸਾ।
ਦੇਖ ਤਾਂ ਉਡਾ ਕੇ ਬਾਈ ਇਹਨੂੰ। ਚੱਲ ਓਏ।
ਔਖੀ ਉਡੂੰਗੀ, ਔਖੀ ਉਡੂੰਗੀ।
ਔਖੀ ਆ ਨਾ, ਔਖੀ ਉੱਡਦੀ ਆ।
ਗਿਰਨਾ ਯਾਰ। ਓਏ ਹੋਏ, ਆਇਆ ਆਇਆ ਆ ਯਾਰ।
ਗਿੱਲਾ ਗਿੱਲਾ ਹੈ। ਨਾ ਨਾ, ਕੋਈ ਨਹੀਂ, ਉੱਡ ਜਾਣਾ, ਉੱਡ ਜਾਣਾ, ਕੁਛ ਨਹੀਂ ਹੁੰਦਾ।
ਦਾ ਵੀਰੇ ਰੰਗ ਲੱਗਦਾ ਜਿਹੜਾ ਇਹ ਕਿ ਆਪਾਂ ਤੁਹਾਨੂੰ ਦੱਸਿਆ, ਇਦਾਂ ਹੀ ਲਾਇਆ ਕਰੋ ਹਨਾ, ਕਿਉਂਕਿ ਇਹਦੇ ਵਿੱਚ ਕਬੂਤਰਾਂ ਦੇ ਪਰ ਖਰਾਬ ਨਹੀਂ ਹੁੰਦੇ ਹੈਗੇ। ਇਹਨਾਂ ਨੂੰ ਸੁਕਾ ਕੇ ਐਨ ਚੰਗੀ ਤਰ੍ਹਾਂ ਹਨਾ, ਤੇ ਕਬੂਤਰ ਨੂੰ ਵਿੱਚ ਛੱਡੋ। ਜੇ ਡਰਿਲ ਹੈਗੀ ਤਾਂ ਸਭ ਤੋਂ ਪਹਿਲਾਂ ਡਰਿਲ ਮਾਰ ਦਿਓ, ਕਿਉਂਕਿ ਆਪਣੀ ਵੀਰੇ ਤੁਹਾਨੂੰ ਸਮਝਾਉਣ ਕਰਕੇ ਥੱਲੇ ਪਈ ਤੀ। ਤੇ ਇਸੇ ਤਰ੍ਹਾਂ ਦਾ ਵੀਰੇ ਰੰਗ ਲੱਗਦਾ। ਤੇ ਸਾਡੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਨਾ ਹਨਾ, ਕਿਉਂਕਿ ਵੀਰੇ ਆਪਾਂ ਸਮਝ ਆਉਣ ਵਾਲੀ ਗੱਲ ਕਰਦੇ ਵਧੀਆ ਤਰੀਕੇ ਨਾਲ, ਕਿਉਂਕਿ ਰਿਜ਼ਲਟ ਦਿਖਾਉਂਦੇ ਅਗਲੇ ਨੂੰ। ਤੇ ਸਾਡੀ ਵੀਡੀਓ ਨੂੰ ਕਮੈਂਟ, ਸ਼ੇਅਰ, ਲਾਈਕ ਤੇ ਕਮੈਂਟ ਮੇਰਾ ਵੀਰ ਜ਼ਰੂਰ ਕਰਿਓ ਹਨਾ, ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰਿਆ ਕਰੋ। ਧੰਨਵਾਦ ਵੀਰੇ।
ਠੀਕ ਹੈ ਜੀ, ਠੀਕ ਆ, ਸਤਿ ਸ਼੍ਰੀ ਅਕਾਲ। ਲਓ ਜੀ ਬਾਈ, ਤੁਹਾਨੂੰ ਰੰਗ ਲਾਉਣ ਦਾ ਦੱਸਤਾ ਹੁਣ, ਬਾਕੀ ਤੁਸੀਂ ਦੇਖ ਸਕਦੇ ਹੈ ਨਾ, ਐਦਾਂ ਰੰਗ ਲਾ ਸਕਦੇ ਆ ਤੁਸੀਂ। ਠੀਕ ਆ ਬਾਈ ਜੀ, ਮਿਲਦੇ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਆਹ ਦੇਖੋ, ਆਹ ਰੰਗ ਲੱਗਿਆ ਵਾ।